ਕਿ ਜਿਹੜਾ ਮਸਲਾ ਹੈਗਾ ਅਸੀਂ ਇਹਦੀ ਗੰਭੀਰਤਾ ਸਮਝੀਏ, ਕਿਉਂਕਿ Punjab ਦਾ ਆਧਾਰ ਕਿਸਾਨੀ ਹੈਗੀ ਆ, ਪਰ ਦੂਜੇ ਪਾਸੇ ਹੁਣ ਜਿਹੜੇ ਹਾਲਾਤ ਬਣਦੇ ਜਾ ਰਹੇ, ਲੀਡਰਸ਼ਿਪ ਵਰਸਸ ਕਿਸਾਨੀ ਹੁੰਦੇ ਜਾ ਰਹੇ, ਲੱਗਦਾ ਕਿ ਬਹੁਤ ਗੰਭੀਰ ਚੀਜ਼ ਆ। ਜੇ ਕਿਸਾਨੀ ਵਰਸਸ ਲੀਡਰਸ਼ਿਪ ਹੋ ਗਈ ਤਾਂ ਇਹਦੇ ਨਤੀਜੇ ਕਦੇ ਵੀ ਸਾਰਥਕ ਨਹੀਂ ਹੋ ਸਕਦੇ।
ਆਪਾਂ ਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਵੀ ਜਦੋਂ ਸਮੁੱਚਾ ਦੇਸ਼ ਭੁੱਖਮਰੀ ਦੀ ਦੌੜ ਵਿੱਚੋਂ ਲੰਘ ਰਿਹਾ ਸੀ ਤਾਂ Punjab ਉਹ ਇੱਕ ਸੂਬਾ ਸੀਗਾ ਜਿਹਨੇ ਗ੍ਰੀਨ ਰੈਵੋਲੂਸ਼ਨ ਰਾਹੀਂ ਪੂਰੇ ਹਿੰਦੁਸਤਾਨ ਦਾ ਢਿੱਡ ਭਰਿਆ। ਗ੍ਰੀਨ ਰੈਵੋਲੂਸ਼ਨ ਦੇ ਨਾਲ ਇਕੱਲਾ Punjab ਹੀ ਪ੍ਰਭਾਵਿਤ ਨਹੀਂ ਹੋਇਆ, Punjab ਦੇ ਵਿੱਚ ਜੀਵ ਜੰਤੂ, Punjab ਦੀ ਆਬੋ ਹਵਾ, Punjab ਦਾ ਸਾਰਾ ਕੁਝ ਪ੍ਰਭਾਵਿਤ ਹੋਇਆ। ਉਸ ਦੇ ਹਿਸਾਬ ਨਾਲ ਕਿਸਾਨੀ ਨੂੰ ਜਾਂ ਤਾਂ ਬਦਨਾਮ ਕਰਦੇ ਨੇ ਉਹ ਆਪਦੇ ਆਕਾਵਾਂ ਨੂੰ ਦੇਖਣ ਲਈ, ਜਾਂ ਉਹ ਆਪਦੇ ਆਕਾਵਾਂ ਨੂੰ ਖੁਸ਼ ਕਰਨ ਲਈ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਦਿੰਦੇ ਨੇ। ਮੈਂ ਉਸ ਇਨਸਾਨ ਨੂੰ ਵੈਸੇ ਪੜ੍ਹਿਆ ਲਿਖਿਆ, ਮੇਰੀ ਨਜ਼ਰ ਵਿੱਚ ਉਹ ਇੱਕ one of the intellect politician ਹੈਗਾ, ਉਹਨੂੰ ਦੇਖ ਲੈਣਾ ਚਾਹੀਦਾ ਵੀ ਉਦੋਂ ਕੰਜ਼ੰਪਸ਼ਨ ਵੀ ਕੀ ਸੀਗੀ।
ਹੈਰਾਨੀ ਦੀ ਗੱਲ ਹੈ ਕਿ ਕਿਸਾਨਾਂ ਨੂੰ ਜੇ ਕੋਈ ਚੀਜ਼ ਦਿੱਤੀ ਹੈ ਤਾਂ ਉਹਨੂੰ ਬੜੇ ਆਸਾਨੀ ਦੇ ਨਾਲ ਸੁਣਾ ਦਿੱਤਾ ਜਾਂਦਾ ਹੈ। ਜਿਹੜਾ ਕਾਰਪੋਰੇਟ ਘਰਾਣਿਆਂ ਦਾ ਇੰਨੇ ਲੰਮੇ ਸਮੇਂ ਤੋਂ ਇੰਨਾ ਐਨ ਪੀ ਏ ਕਰਕੇ ਉਹਨਾਂ ਦਾ ਕਰਜ਼ਾ ਮਾਫ ਕਰ ਦਿੱਤਾ ਜਾਂਦਾ, ਤਾਂ ਉਹਦਾ ਵੇਰਵਾ ਸ਼ਾਇਦ ਉਸ ਤਰੀਕੇ ਨਾਲ ਪੇਸ਼ ਵੀ ਨਹੀਂ ਕੀਤਾ ਜਾਂਦਾ। ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਕਿ ਸੀ ਟੂ ਫਾਰਮੂਲੇ ਦੇ ਤਹਿਤ ਜਿਹੜਾ ਬਣਦਾ ਮੁਆਵਜ਼ਾ ਸੀਗਾ ਜਾਂ ਬਣਦਾ ਰੇਟ ਸੀਗਾ ਉਹ ਨਹੀਂ ਦਿੱਤਾ ਗਿਆ। ਜਿਹੜੀ ਪ੍ਰੈਸ ਵਾਰਤਾ ਕਰਦੇ ਨਜ਼ਰ ਆਏ, ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਸੀ ਟੂ ਦਾ ਜ਼ਿਕਰ ਕਰਦੇ ਸੀ, ਪਰ ਏ ਟੂ ਦੇ ਤਹਿਤ ਪੈਸਾ ਦਿੱਤਾ ਗਿਆ ਤੇ ਉਹ ਵੀ ਤਿਹੱਤਰ ਹਜ਼ਾਰ ਕਰੋੜ ਰੁਪਈਆ ਬਣਦਾ ਸੀ, ਤਿੰਨ ਹਜ਼ਾਰ ਕਰੋੜ ਤਾਂ ਸਿੱਧਾ ਹੀ ਖਾ ਗਏ, ਕਿਸੇ ਦਾ ਜ਼ਿਕਰ ਵੀ ਨਹੀਂ ਕੀਤਾ ਉਹਨਾਂ ਨੇ। ਤਾਂ ਕਹਿੰਦੇ ਪਰ ਜਦੋਂ ਮੈਂ ਘੋਖ ਕੀਤੀ ਅੰਕੜਿਆਂ ਦੀ ਤਾਂ ਕਹਿੰਦੇ ਆਹ ਸੱਚ ਨਿਕਲ ਕੇ ਸਾਹਮਣੇ ਆਇਆ ਕਿ ਪੈਸੇ ਤਾਂ ਦੇ ਰਹੀ ਹੈ ਸਰਕਾਰ, ਮੁਆਵਜ਼ਾ ਵੀ ਦੇ ਰਹੀ ਹੈ, ਸਕੀਮਾਂ ਵੀ ਦੇ ਰਹੀ ਹੈ, ਪਰ ਕੁਝ ਕਿਸਾਨ ਜਥੇਬੰਦੀਆਂ ਆਪਣੀ ਚੌਧਰ ਚਮਕਾਉਣ ਦੇ ਚੱਕਰ ਦੇ ਵਿੱਚ ਸਾਰੇ ਵੱਡੇ ਪੱਧਰ ਤੇ ਜਿਹੜਾ Punjab ਦਾ ਕਿਸਾਨ ਆ ਉਹਦਾ ਨੁਕਸਾਨ ਕਰ ਰਹੇ ਨੇ।
ਸਮੁੱਚੀਆਂ ਪੋਲੀਟੀਕਲ ਪਾਰਟੀਆਂ ਇਹੋ ਜਿਹੀਆਂ ਗੱਲਾਂ ਕਰਕੇ, ਇਹੋ ਜਿਹਾ ਕੁਝ ਕਰਕੇ ਡੈਮੋਕ੍ਰੇਸੀ ਦਾ ਨੁਕਸਾਨ ਕਰ ਰਹੀਆਂ। ਆਪਦੀ ਹਉਮੈ ਦੇ ਲਈ ਅੱਜ ਡੈਮੋਕ੍ਰੇਸੀ ਇਹਨਾਂ ਨੇ ਛਿੱਕੇ ਤੇ ਛੱਡਤੀ ਆ।
ਪਰ ਭਗਵੰਤ ਮਾਨ ਕਹਿੰਦੇ ਕਿ ਇਹ ਪਹਿਲੇ ਤਿੰਨ ਚਾਰ ਜਿਹੜੇ ਗੇੜ ਨਿਕਲੇ ਨੇ ਉਹਨਾਂ ਦੇ ਵਿੱਚੋਂ ਸਪਸ਼ਟ ਹੋ ਗਿਆ ਕਿ ਭਾਜਪਾ ਦੀ ਸਰਕਾਰ ਨਹੀਂ ਬਣ ਰਹੀ, ਸਰਕਾਰ ਜਿਹੜੀ ਹੈ ਇੰਡੀਆ ਅਲਾਇੰਸ ਦੀ ਬਣੇਗੀ ਤੇ ਉਹਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਜਿਹੜੀ ਆਮ ਆਦਮੀ ਪਾਰਟੀ ਦੀ ਹੋਵੇਗੀ।
ਕੋਈ ਵੀ ਜਿੱਤ ਜੇ, ਕੋਈ ਵੀ ਹਾਰ ਜਵੇ, ਆਮ ਜਨਤਾ ਨੂੰ ਉਸ ਦੇ ਨਾਲ ਕੋਈ ਫਰਕ ਨਹੀਂ ਪੈਣਾ, ਨਾ ਹੀ ਆਮ ਜਨਤਾ ਦਾ ਉਸ ਦੇ ਨਾਲ ਕੋਈ ਸੁਧਾਰ ਹੋਣ ਵਾਲਾ, ਕਿਉਂਕਿ ਕਲਾਸ ਕੋਈ ਵੀ ਬਣਦੀ ਆ ਉਹ ਕਿਸਾਨਾਂ ਦੇ ਜਾਂ ਆਮ ਪਬਲਿਕ ਦੇ ਹਿੱਤ 'ਚ ਨਹੀਂ ਬਣੂਗੀ।
ਜੀ।
Punjab ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਬੰਦਾ ਪੜ੍ਹਿਆ ਜਾਂ ਅਨਪੜ੍ਹ ਹੈਗਾ ਵਾ, ਉਹਦੇ ਚਿਹਰੇ ਤੇ ਖੁਸ਼ੀ ਹੈਗੀ ਆ। ਉਹਦਾ ਦੇਖਣ ਵਾਲਾ ਗੱਲ ਇਹ ਆ, ਉਹ ਮੈਂਟਲੀ ਫ੍ਰੀ ਹੈਗਾ ਵਾ, ਕੀ ਉਹਨੂੰ ਸਰਕਾਰੀ ਦਰਬਾਰੇ ਇੱਜ਼ਤ ਮਿਲ ਰਹੀ ਆ।
ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਮੁੱਦੇ ਨੂੰ ਘੋਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਮੁੱਦਾ ਦਿਖਾਇਆ ਕੀ ਜਾ ਰਿਹਾ, ਲੋਕਾਂ ਦੀ ਕਚਹਿਰੀ 'ਚ ਰੱਖਿਆ ਕੀ ਜਾ ਰਿਹਾ, ਪਰ ਉਹਦੇ ਪਿਛਲੀ ਤਸਵੀਰ ਕੀ ਹੈਗੀ ਹੈ। Punjab ਦੀ ਸਿਆਸਤ ਕਿਉਂਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਗਰਮਾਈ ਹੋਈ ਆ, ਹਰੇਕ ਵਿਅਕਤੀ ਕੋਸ਼ਿਸ਼ ਕਰ ਰਿਹਾ ਹੈਗਾ ਕਿ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਭੁਗਤਾਇਆ ਜਾਵੇ, ਪਰ ਇਹਨਾਂ ਹਾਲਾਤਾਂ ਦੇ ਵਿੱਚ ਦੂਸ਼ਣਬਾਜ਼ੀਆਂ ਦਾ ਦੌਰ ਜ਼ਿਆਦਾ ਗਰਮਾਉਂਦਾ ਜਾ ਰਿਹਾ ਹੈਗਾ। ਭਾਜਪਾ ਵਰਸਸ ਕਿਸਾਨਾਂ ਵਾਲਾ ਜਿਹੜਾ ਮਸਲਾ ਲਗਾਤਾਰ ਤੁਹਾਡੇ ਸਾਹਮਣੇ ਵੀ ਅਸੀਂ ਲੈ ਕੇ ਆਉਂਦੇ ਰਹੇ ਹਾਂ, ਤੇ ਇਸ ਵਕਤ ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ Punjab ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਸਿੱਧੇ ਤੌਰ ਤੇ ਕਿਸਾਨਾਂ ਤੇ ਨਿਸ਼ਾਨਾ ਵਿੰਨਿਆ ਸੀ, ਜਿਸ ਤਰੀਕੇ ਨਾਲ ਹੰਸਰਾਜ ਹੰਸ ਦੀਆਂ ਟਿੱਪਣੀਆਂ ਸਾਹਮਣੇ ਆਈਆਂ ਸੀ, ਤਾਂ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੇ ਪ੍ਰੈਸ ਵਾਰਤਾ ਕਰਕੇ ਉਸ ਦਾ ਪਲਟ ਜਵਾਬ ਦਿੱਤਾ ਹੈਗਾ। ਤਮਾਮ ਮਸਲੇ ਤੇ ਅਸੀਂ ਗੱਲਬਾਤ ਕਰਨੀ ਹੈ। ਸਾਡੇ ਨਾਲ ਮਾਹਿਰ ਦੇ ਤੌਰ ਤੇ ਬੂਟਾ ਸਿੰਘ ਬੈਰਾਗੀ ਹੋਣਗੇ, ਗੱਲਬਾਤ ਕਰਕੇ ਸਮਝਾਂਗੇ ਉਹਨਾਂ ਦੇ ਨਜ਼ਰੀਏ ਤੋਂ ਕਿ ਉਹ ਇਸ ਪੂਰੇ ਮਾਹੌਲ ਨੂੰ ਕਿਸ ਤਰੀਕੇ ਨਾਲ ਸਮਝ ਰਹੇ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਮਿਹਰਬਾਨੀ ਜੀ, ਸ਼ੁਕਰੀਆ ਭੋਗਲ ਸਾਹਿਬ।
ਸਰ, ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਕਿ ਜਿਹੜਾ ਮਸਲਾ ਹੈਗਾ ਅਸੀਂ ਇਹਦੀ ਗੰਭੀਰਤਾ ਸਮਝੀਏ, ਕਿਉਂਕਿ Punjab ਦਾ ਆਧਾਰ ਕਿਸਾਨੀ ਹੈਗੀ ਆ, ਪਰ ਦੂਜੇ ਪਾਸੇ ਹੁਣ ਜਿਹੜੇ ਹਾਲਾਤ ਬਣਦੇ ਜਾ ਰਹੇ, ਲੀਡਰਸ਼ਿਪ ਵਰਸਸ ਕਿਸਾਨੀ ਹੁੰਦੇ ਜਾ ਰਹੇ, ਲੱਗਦਾ ਕਿ ਬਹੁਤ ਗੰਭੀਰ ਚੀਜ਼ ਆ। ਜੇ ਕਿਸਾਨੀ ਵਰਸਸ ਲੀਡਰਸ਼ਿਪ ਹੋ ਗਈ ਤਾਂ ਇਹਦੇ ਨਤੀਜੇ ਕਦੇ ਵੀ ਸਾਰਥਕ ਨਹੀਂ ਹੋ ਸਕਦੇ ਉਸ ਤਰੀਕੇ ਨਾਲ।
ਹਾਂ ਬਿਲਕੁਲ ਭੋਗਲ ਸਾਹਿਬ, ਮੈਂ ਤੁਹਾਡੀ ਗੱਲ ਨੂੰ ਹੀ ਐਡ ਆਨ ਕਰਨਾ ਚਾਹੁੰਦਾ ਵਾ ਵੀ Punjab ਦਾ ਆਧਾਰ ਜਿੱਥੇ ਕਿਸਾਨੀ ਹੈਗਾ ਵਾ, Punjab ਦੀ ਇਕੋਨਮੀ ਦੀ ਬੈਕਬੋਨ ਜਿੱਥੇ ਕਿਸਾਨੀ ਹੈਗੀ ਆ, ਉੱਥੇ ਨਾਲ ਹੀ ਆਪਾਂ ਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਵੀ ਜਦੋਂ ਸਮੁੱਚਾ ਦੇਸ਼ ਭੁੱਖਮਰੀ ਦੀ ਦੌੜ ਵਿੱਚੋਂ ਲੰਘ ਰਿਹਾ ਸੀ ਤਾਂ Punjab ਉਹ ਇੱਕ ਸੂਬਾ ਸੀਗਾ ਜਿਹਨੇ ਗ੍ਰੀਨ ਰੈਵੋਲੂਸ਼ਨ ਰਾਹੀਂ ਪੂਰੇ ਹਿੰਦੁਸਤਾਨ ਦਾ ਢਿੱਡ ਭਰਿਆ, ਪੂਰੇ ਹਿੰਦੁਸਤਾਨ ਨੂੰ ਅੰਨ ਦੇ ਮਸਲੇ ਦੇ ਵਿੱਚ ਸੰਪੂਰਨ ਬਣਾਇਆ ਤਾਂ ਜੋ ਅਸੀਂ ਬਾਹਰੀ ਦੇਸ਼ਾਂ ਦੇ ਜਿਹੜੇ ਸੀਗੇ ਦਬਕੇ ਦੇ ਥੱਲੋਂ ਨਿਕਲ ਪਾਏ ਆ। ਉਸ ਦੇ ਐਵਜ਼ ਵਿੱਚ Punjab ਨੇ ਆਪਦੀ ਧਰਤੀ ਵੀ ਗਵਾਈ, ਆਪਦੀ ਧਰਤੀ ਜ਼ਹਿਰੀਲੀ ਕੀਤੀ। Punjab ਨੇ ਉਸ ਐਵਜ਼ ਵਿੱਚ ਆਪਣੇ ਪਾਣੀ ਜ਼ਹਿਰੀਲੇ ਕੀਤੇ। Punjab ਨੇ ਉਸ ਐਵਜ਼ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਇੱਥੇ ਬਿਮਾਰੀਆਂ ਸਹੇੜੀਆਂ ਜਿਹੜੀਆਂ ਅੱਜ ਸਾਨੂੰ ਅੱਜ ਸਾਨੂੰ ਫੇਸ ਕਰਨੀਆਂ ਪੈ ਰਹੀਆਂ, ਚਾਹੇ ਉਹ ਕੈਂਸਰ ਹੋਵੇ, ਚਾਹੇ ਉਹ ਹੋਰ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਹੋਣ। ਉਹਦੇ ਨਾਲ Punjab ਦੇ ਇਹ ਸਾਰਾ ਕੁਝ ਗ੍ਰੀਨ ਰੈਵੋਲੂਸ਼ਨ ਦੇ ਨਾਲ ਇਕੱਲਾ Punjab ਹੀ ਪ੍ਰਭਾਵਿਤ ਨਹੀਂ ਹੋਇਆ, Punjab ਦੇ ਵਿੱਚ ਜੀਵ ਜੰਤੂ, Punjab ਦੀ ਆਬੋ ਹਵਾ, Punjab ਦਾ ਸਾਰਾ ਕੁਝ ਪ੍ਰਭਾਵਿਤ ਹੋਇਆ। ਤੇ Punjab ਅੱਜ ਇਸ ਕਗਾਰ ਤੇ ਖੜਾ ਵਾ ਬਈ ਅਸੀਂ ਇੱਕ ਇਸ ਮਸਲੇ ਦੇ ਵਿੱਚ ਕਿਸਾਨੀ ਜਿਹੜਾ ਆਪਦਾ ਇੱਕ ਫੰਡਾਮੈਂਟਲ ਤੇ ਇੱਕ ਜਿਹੜਾ ਬੁਨਿਆਦੀ ਰਾਈਟਸ ਹੈਗਾ ਵਾ ਉਹਨੂੰ ਲੈਣ ਲਈ ਦਿੱਲੀ ਵੱਲੀ ਜੇ ਝਾਕਦੀ ਆ ਕਿ ਜਾਂ ਕੂਚ ਕਰਦੀ ਆ, ਤਾਂ ਉਹਨੂੰ ਇਹ ਮੌਜੂਦਾ ਜਿਹੜੇ ਲੀਡਰ ਹੈਗੇ ਆਪਦੇ ਸਮੇਂ ਦੀ ਪੋਲਿਟਿਕਸ ਟੂ ਕਨਵੀਨੀਅੰਸ ਮੈਂ ਕਹੂੰਗਾ, ਉਸ ਦੇ ਹਿਸਾਬ ਨਾਲ ਕਿਸਾਨੀ ਨੂੰ ਜਾਂ ਤਾਂ ਬਦਨਾਮ ਕਰਦੇ ਨੇ ਉਹ ਆਪਦੇ ਆਕਾਵਾਂ ਨੂੰ ਦੇਖਣ ਲਈ, ਜਾਂ ਉਹ ਆਪਦੇ ਆਕਾਵਾਂ ਨੂੰ ਖੁਸ਼ ਕਰਨ ਲਈ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਦਿੰਦੇ ਨੇ। ਜੇ ਆਪਾਂ ਸੁਨੀਲ ਕੁਮਾਰ ਜਾਖੜ ਦੀ ਗੱਲ ਕਰ ਲਈਏ, ਜਾਖੜ ਪਰਿਵਾਰ ਵੀ ਇੱਕ ਐਗਰੀਕਲਚਰਿਸਟ ਪਰਿਵਾਰ ਹੈਗਾ ਵਾ, ਉਹ ਵੀ ਚੰਗੀ ਤਰ੍ਹਾਂ ਜਾਣਦੇ ਨੇ Punjab ਦੀਆਂ ਮੁਸ਼ਕਲਾਵਾਂ, ਇੱਕ ਕਿਸਾਨਾਂ ਦੀਆਂ ਮੁਸ਼ਕਲਾਵਾਂ। ਜਦੋਂ ਉਹ ਕਾਂਗਰਸ ਵਿੱਚ ਸੀਗੇ ਤਾਂ ਉਦੋਂ ਉਹਨਾਂ ਦੀ ਭਾਸ਼ਾ ਕੁਝ ਹੋਰ ਸੀਗੀ, ਅੱਜ ਹੈਗੇ ਆ ਬੀਜੇਪੀ ਵਿੱਚ, ਅੱਜ ਰਿਟੀ ਰਿਟੀ ਰਖਾਈ ਸਕ੍ਰਿਪਟ ਉਹਨਾਂ ਅੱਗੇ ਆ ਜਾਂਦੀ ਆ ਤਾਂ ਇੱਕ ਭਾਸ਼ਾ ਜਮਾਂ ਹੀ ਬਦਲੀ ਵੀ ਆ। ਭੋਗਲ ਸਾਹਿਬ, ਇਦੋਂ ਵੀ ਵੱਧ ਕੇ ਇਦੋਂ ਵੀ ਵੱਧ ਕੇ ਮੈਂ ਗੱਲ ਕਰਨੀ ਇਹ ਚਾਹੂੰਗਾ ਬਈ ਕਿਸਾਨੀ ਦਾ ਮੁੱਦਾ ਸੀ ਟੂ ਜਿਹੜਾ ਆਪਾਂ ਗੱਲ ਕਰੀਏ ਵੀ ਫਸਲ ਦਾ ਜਿਹੜਾ ਸਾਨੂੰ ਮੁੱਲ ਮਿਲਣਾ ਚਾਹੀਦਾ, ਸਵਾਮੀਨਾਥਨ ਰਿਪੋਰਟ ਮੁਤਾਬਕ ਮਿਲਣਾ ਚਾਹੀਦਾ, ਇਹ ਮੁੱਦਾ ਉਸੇ ਹੀ ਮੈਨੀਫੈਸਟੋ ਦਾ ਪਾਰਟ ਸੀਗਾ ਜਿਸ ਘੋਸ਼ਣਾ ਪੱਤਰ ਦਾ ਪਾਰਟ ਰਾਮ ਮੰਦਰ ਸੀਗਾ।
ਹੂੰ ਹੂੰ
ਨੋਟ ਮਾਈ ਵਰਡ, ਜਿਸ ਘੋਸ਼ਣਾ ਪੱਤਰ ਦੇ ਵਿੱਚ ਰਾਮ ਮੰਦਰ ਬਣਾਉਣ ਦੀ ਬੀਜੇਪੀ ਨੇ ਗੱਲ ਕੀਤੀ ਸੀ, ਉਸੇ ਹੀ ਘੋਸ਼ਣਾ ਪੱਤਰ ਵਿੱਚ ਕਿਸਾਨਾਂ ਨੂੰ ਸੀ ਟੂ ਸੀ ਪਲੱਸ ਟੂ ਦੇ ਜਿਹੜੇ ਅਕੋਰਡਿੰਗ ਟੂ ਮੁੱਲ ਦੇਣ ਦੀ ਗੱਲ ਕੀਤੀ ਸੀ।
ਬਿਲਕੁਲ।
ਕੀ ਗੱਲ ਬਈ, ਰਾਮ ਮੰਦਰ ਤਾਂ ਤੁਸੀਂ ਬਣਾਤਾ, ਬਣਾਓ, ਸਾਡੀ ਵੀ ਉਹਦੇ ਵਿੱਚ ਈਸ਼ਟਾ ਹੈਗੀ ਆ, ਅਸੀਂ ਵੀ ਉੱਥੇ ਸਿਰ ਝੁਕਾਉਂਦੇ ਆ, ਨਤਮਸਤਕ ਹੁੰਦੇ ਆ, ਪਰ ਕੀ ਗੱਲ ਜੇ ਉਸੇ ਘੋਸ਼ਣਾ ਪੱਤਰ ਦਾ ਪਾਰਟ ਇਹ ਵੀ ਸੀਗਾ ਤਾਂ ਤੁਸੀਂ ਇਹਨੂੰ ਲਾਗੂ ਕਿਉਂ ਨਹੀਂ ਕੀਤਾ, ਉਹਨੂੰ ਕਿਉਂ ਨਹੀਂ ਕੀਤਾ? ਇਦੋਂ ਵੀ ਵੱਧ ਕੇ ਮੈਨੂੰ ਲੱਗਦਾ ਕਿਸਾਨਾਂ ਨੂੰ ਚਿੜਾਉਣ ਵਾਲੀ ਇਹ ਗੱਲ ਹੋ ਜਾਂਦੀ ਆ ਵੀ ਜਿਸ ਇਨਸਾਨ ਨੇ ਉਹ ਫਾਰਮੂਲਾ ਦਿੱਤਾ ਉਸ ਇਨਸਾਨ ਨੂੰ ਤਾਂ ਭਾਰਤ ਰਤਨ ਦਿੱਤਾ, ਸਭ ਤੋਂ ਵੱਡਾ ਸਰਵਉੱਚ ਅਵਾਰਡ ਦਿੱਤਾ, ਪਰ ਜਿਸ ਕਰਕੇ ਉਹਨੇ ਉਹਨੂੰ ਅਵਾਰਡ ਮਿਲਿਆ, ਜਿਹੜੀਆਂ ਰਿਕਮੈਂਡੇਸ਼ਨਾਂ ਸੀ, ਜਿਹੜੀਆਂ ਸਟੱਡੀ ਸੀਗੀਆਂ, ਉਹਨਾਂ ਨੂੰ ਭਾਜਪਾ ਅੱਜ ਲਾਗੂ ਕਰਨ ਤੋਂ ਕੰਨੀ ਕੁਤਰਾ ਰਹੀ ਆ।
ਹੂੰ
ਉਹਨੂੰ ਮਹਾਨ ਸਾਇੰਟਿਸਟ ਮੰਨ ਰਹੀ ਆ, ਪਰ ਉਹਦੀ ਖੋਜ ਨੂੰ, ਉਹਦੀ ਜਿਹੜੀ ਥੀਸਿਸ ਸੀਗਾ, ਉਹਨੂੰ ਸੈੱਟ ਅਸਾਈਡ ਕਰ ਰਹੀ ਆ, ਸਾਈਡ ਤੇ ਕਰ ਰਹੀ ਆ ਵੀ ਇਹ ਗੱਲ ਤੁਸੀਂ ਨਾ ਕਰੋ, ਇਹ ਕਿਸੇ ਵੀ ਤਰ੍ਹਾਂ ਨਾਲ ਵਾਜਬ ਨਹੀਂ। ਨਾਲੇ ਰੀਸੈਂਟਲੀ ਜਦੋਂ ਕਿਸਾਨ ਅੰਦੋਲਨ ਹੋਇਆ, ਜੇ ਮੈਂ ਗੱਲ ਕਰਾਂ ਤਾਂ ਲਿਖ ਕੇ ਗੱਲ ਲਿਖ ਕੇ ਜਾਂ ਔਰਲੀ ਗੱਲ ਹੋਈ ਸੀ ਵੀ ਅਸੀਂ ਫਸਲਾਂ ਨੂੰ ਖਰੀਦਣ ਦਾ ਕਾਨੂੰਨ ਬਣਾਵਾਂਗੇ ਵੀ ਮਿਨੀਮਮ ਸਪੋਰਟ ਪ੍ਰਾਈਸ ਤੋਂ ਥੱਲੇ ਕੋਈ ਵੀ ਏਜੰਸੀ ਉਸ ਫਸਲ ਨੂੰ ਨਹੀਂ ਖਰੀਦੂਗੀ, ਤਾਂ ਉਹ ਵੀ ਇੱਕ ਠੰਡੇ ਬਸਤੇ ਵਿੱਚ ਪੈ ਗਿਆ, ਉਹਦੀ ਵੀ ਅੱਜ ਕਮਿਟਮੈਂਟ ਨੇੜੇ ਨਹੀਂ ਆ ਰਹੀ।
ਜੀ
ਤੇ ਇਹ ਭੋਗਲ ਸਾਹਿਬ, ਮੈਨੂੰ ਲੱਗਦਾ ਤੁਸੀਂ ਵੀ, ਤੁਹਾਡੇ ਵੀ ਜ਼ਿਹਨ 'ਚ ਕਈ ਸਵਾਲ ਹੋਣਗੇ, ਪਰ ਮੈਂ ਬੋਲ ਰਿਹਾ ਤਾਂ ਮੈਥੋਂ ਰੁਕਿਆ ਨਹੀਂ ਜਾ ਰਿਹਾ। ਇਹ ਵੀ ਗੱਲ ਇੱਕ ਸੱਚ ਹੈਗੀ, ਇਹ ਵੀ ਗੱਲ ਇੱਕ ਸੱਚ ਹੈਗੀ ਆ ਵੀ ਹਰੇਕ ਹਿਊਮਨ ਬੀਇੰਗਸ ਕੱਲੀ ਕਣਕ ਹੀ ਨਹੀਂ ਖਾਂਦਾ, ਕੱਲੀ ਝੋੜੀ ਝੋਨਾ ਹੀ ਨਹੀਂ ਖਾਂਦਾ, ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ, ਤਰ੍ਹਾਂ ਤਰ੍ਹਾਂ ਦੇ ਫਲ ਸਾਡੀ ਜ਼ਮੀਨ ਜ਼ਰਖੇਜ਼ ਹੈਗੀ ਆ, ਇੱਥੇ ਉਗਾਏ ਜਾ ਸਕਦੇ ਆ।
ਬਿਲਕੁਲ ਬਿਲਕੁਲ ਜੀ
ਤੇ ਐਜ਼ ਅਕੋਰਡਿੰਗ ਟੂ ਜਿਹੜੀ ਸਾਡੀ ਡਾਈਟ ਪਲਾਨ ਹੈਗਾ, ਸਾਇੰਟਿਸਟ ਉਹ ਕਹਿੰਦੇ ਆ ਵੀ ਤੁਸੀਂ ਇਕੱਲਾ ਝੋਨਾ ਤੇ ਕਣਕ ਹੀ ਨਾ ਖਾਈ ਚੱਲੋ। ਕਿਉਂ ਬਈ? ਤੇ ਭਾਰਤ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਆ, ਜੇ ਅੱਜ ਦੂਜੇ ਦੇਸ਼ਾਂ ਦੀ ਲੈਂਡ ਫਰਟਾਈਲ ਹੋ ਗਈ ਆ ਤਾਂ ਸਾਡੇ ਸੂਬੇ ਦੇ ਵਿੱਚ ਜਿਹੜੀ ਚੀਜ਼ ਹੁੰਦੀ ਆ ਜਾਂ ਜਿਹੜੀ ਉਹਨਾਂ ਸੂਬਿਆਂ ਦੇ ਵਿੱਚ ਚੀਜ਼ ਹੁੰਦੀ ਆ ਜਿਹੜੀ ਹਿਊਮਨ ਕੰਜ਼ੰਪਸ਼ਨ ਲਈ ਬਹੁਤ ਜ਼ਰੂਰੀ ਆ, ਚਾਹੇ ਉਹ ਪਲਸਿਸ ਹੋਣ, ਓਇਲ ਸੀਡ ਹੋਣ, ਸਾਡਾ ਸਲਾਦ ਦਾ ਪਾਰਟ ਹੋਵੇ, ਸਾਡੀਆਂ ਹੋਰ ਉਹ ਅਨੇਕਾਂ ਪ੍ਰਕਾਰ ਦੇ ਫਰੂਟਸ ਹੋਣ, ਉਹਨਾਂ ਨੂੰ ਮੇਨਟੇਨ ਕਰੇ, ਉਹਨਾਂ ਤੇ ਐਮਐਸਪੀ ਦੇਵੇ, ਪ੍ਰੋਪਰ ਉਹਨਾਂ ਨੂੰ ਖਰੀਦੇ। ਤੇ ਇਹ ਗੱਲ ਭਾਰਤ ਸਰਕਾਰ ਦੀ ਬਣਦੀ ਆ, ਜਿਹਦੇ ਨਾਲ ਸਾਡਾ ਮਾਲਸ਼ਨ ਵੀ ਇੰਪਰੂਵ ਹੁੰਦਾ ਵਾ, ਸਾਡੀ ਸਿਹਤ ਵੀ ਸਹੀ ਹੁੰਦੀ ਆ। ਪਰ ਸੌਰੀ ਟੂ ਸੇ, ਇੱਕ ਵੱਡਾ ਇਹ ਇੱਕ ਇਕਨੋਮਿਕ ਸਾਈਕਲ ਚੱਲ ਰਿਹਾ, ਗੋਰਖ ਧੰਦਾ ਚੱਲ ਰਿਹਾ, ਜਿੱਥੇ ਸਾਰਾ ਕੱਸ ਕੇ ਸਾਰਿਆਂ ਨੂੰ ਸ਼ੈਲਟਰ ਕੀਤਾ ਜਾ ਰਿਹਾ। ਜਿੱਥੋਂ ਤੱਕ ਗੱਲ ਹੈਗੀ ਆ, ਜਿੱਥੋਂ ਜਿੱਥੋਂ ਮੈਂ ਲਾਸਟ ਸੈਂਟੈਂਸ ਮੇਰਾ ਹੈਗਾ, ਮੈਨੂੰ ਲੱਗਦਾ ਉਸ ਤੋਂ ਬਾਅਦ ਵਾਜਬ ਹੋਊ ਤੁਹਾਡਾ ਬੋਲਣਾ।
ਬਿਲਕੁਲ ਬਿਲਕੁਲ ਕਿਉਂਕਿ
ਜਿੱਥੋਂ ਗੱਲ ਤੱਕ ਗੱਲ ਹੈਗੀ ਆ ਸੁਨੀਲ ਕੁਮਾਰ ਜਾਖੜ ਦੀ ਵੀ ਅਸੀਂ ਪਹਿਲਾਂ ਓਨਾ ਦਿੰਦੇ ਸੀ, ਅੱਜ ਓਨਾ ਦੇਵਾਂਗੇ। ਮੈਂ ਉਸ ਇਨਸਾਨ ਨੂੰ ਵੈਸੇ ਪੜ੍ਹਿਆ ਲਿਖਿਆ, ਮੇਰੀ ਨਜ਼ਰ ਵਿੱਚ ਉਹ ਇੱਕ one of the intellect politician ਹੈਗਾ। ਉਹਨੂੰ ਦੇਖ ਲੈਣਾ ਚਾਹੀਦਾ ਵੀ ਉਦੋਂ ਕੰਜ਼ੰਪਸ਼ਨ ਵੀ ਕੀ ਸੀਗੀ, ਉਦੋਂ ਯੀਲਡ ਵੀ ਕੀ ਸੀਗੀ, ਅੱਜ ਪਾਪੂਲੇਸ਼ਨ ਕੀ ਆ, ਕੰਜ਼ੰਪਸ਼ਨ ਕੀ ਆ, ਯੀਲਡ ਕੀ ਆ।
ਬਿਲਕੁਲ
ਤੇ ਬਾਕੀ ਜੇ ਉਹ ਦੇ ਰਹੇ ਆ ਬੀਜੇਪੀ ਆਪਦੇ ਖਜ਼ਾਨੇ ਚੋਂ ਨਹੀਂ ਦੇ ਰਹੀ, ਉਹ ਕਿਸਾਨਾਂ ਦਾ ਹੀ ਹੱਕ ਆ, ਉਹ ਤੁਹਾਡੇ ਵਰਗੇ ਟਰੈਕਟ ਡਾਇਰੈਕਟ ਟੈਕਸ ਪੇਈਆਂ ਦਾ ਹੀ ਹੱਕ ਆ, ਜਿਹਦੇ ਬਦਲਵੇਂ ਰੂਪ ਦੇ ਵਿੱਚ ਕਿਸਾਨਾਂ ਨੂੰ ਜੇ ਕੁਝ ਦਿੱਤਾ ਜਾ ਰਿਹਾ ਤਾਂ ਉਹ ਦੇ ਰਹੀ
ਬਿਲਕੁਲ ਬੜੀ ਹੈਰਾਨੀ ਦੀ ਗੱਲ ਹੈ ਕਿ ਕਿਸਾਨਾਂ ਨੂੰ ਜੇ ਕੋਈ ਚੀਜ਼ ਦਿੱਤੀ ਹੈ ਤਾਂ ਉਹਨੂੰ ਬੜੇ ਆਸਾਨੀ ਦੇ ਨਾਲ ਸੁਣਾ ਦਿੱਤਾ ਜਾਂਦਾ ਹੈ। ਜਿਹੜਾ ਕਾਰਪੋਰੇਟ ਘਰਾਣਿਆਂ ਦਾ ਇੰਨੇ ਲੰਮੇ ਸਮੇਂ ਤੋਂ ਇੰਨਾ ਐਨ ਪੀ ਏ ਕਰਕੇ ਉਹਨਾਂ ਦਾ ਕਰਜ਼ਾ ਮਾਫ ਕਰ ਦਿੱਤਾ ਜਾਂਦਾ, ਤਾਂ ਉਹਦਾ ਵੇਰਵਾ ਸ਼ਾਇਦ ਉਸ ਤਰੀਕੇ ਨਾਲ ਪੇਸ਼ ਵੀ ਨਹੀਂ ਕੀਤਾ ਜਾਂਦਾ। ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਕਿ ਸੀ ਟੂ ਫਾਰਮੂਲੇ ਦੇ ਤਹਿਤ ਜਿਹੜਾ ਬਣਦਾ ਮੁਆਵਜ਼ਾ ਸੀਗਾ ਜਾਂ ਬਣਦਾ ਰੇਟ ਸੀਗਾ, ਉਹ ਨਹੀਂ ਦਿੱਤਾ ਗਿਆ। ਕਿਸਾਨ ਵੀ ਅੱਜ ਜਿਹੜੀ ਪ੍ਰੈਸ ਵਾਰਤਾ ਕਰਦੇ ਨਜ਼ਰ ਆਏ, ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਸੀ ਟੂ ਦਾ ਜ਼ਿਕਰ ਕਰਦੇ ਸੀ, ਪਰ ਏ ਟੂ ਦੇ ਤਹਿਤ ਪੈਸਾ ਦਿੱਤਾ ਗਿਆ ਤੇ ਉਹ ਵੀ ਤਿਹੱਤਰ ਹਜ਼ਾਰ ਕਰੋੜ ਰੁਪਈਆ ਬਣਦਾ ਸੀ, ਤਿੰਨ ਹਜ਼ਾਰ ਕਰੋੜ ਤਾਂ ਸਿੱਧਾ ਹੀ ਖਾ ਕੇ ਕਿਸੇ ਦਾ ਜ਼ਿਕਰ ਵੀ ਨਹੀਂ ਕੀਤਾ ਉਹਨਾਂ ਨੇ। ਤਾਂ ਲੱਗਦਾ ਕਿ ਜਿਸ ਤਰੀਕੇ ਨਾਲ ਬਿਆਨਬਾਜ਼ੀਆਂ, ਜਿਵੇਂ ਤੁਸੀਂ ਜਾਖੜ ਸਾਹਿਬ ਦਾ ਜ਼ਿਕਰ ਕਰ ਰਹੇ ਸੀਗੇ, ਮੈਂ ਉਹਨਾਂ ਦੀ ਪ੍ਰੈਸ ਵਾਰਤਾ ਚੰਗੀ ਧਿਆਨ ਦੇ ਨਾਲ ਸੁਣ ਰਿਹਾ ਸੀਗਾ, ਤਾਂ ਕਹਿੰਦੇ ਕਿ ਪਹਿਲਾਂ ਤਾਂ ਅਸੀਂ ਵੀ ਉਸੇ ਅੰਦੋਲਨ ਦੀ ਵਿੱਚ ਸ਼ਾਮਿਲ ਸੀਗੇ, ਅਸੀਂ ਬੇਸ਼ੱਕ ਪੋਲੀਟੀਕਲ ਤੌਰ ਤੇ ਅੰਦਰ ਨਹੀਂ ਜਾ ਸਕਦੇ ਸੀ, ਪਰ ਅਸੀਂ ਸਮਰਥਨ ਕਰਕੇ ਆਏ ਸੀ ਕਿਸਾਨਾਂ ਦਾ ਕਿ ਸਹੀ ਮਸਲੇ ਨੂੰ ਲੈ ਕੇ ਤੁਸੀਂ ਧਰਨਾ ਦਿੱਤਾ। ਕਹਿੰਦੇ ਪਰ ਜਦੋਂ ਮੈਂ ਘੋਖ ਕੀਤੀ ਅੰਕੜਿਆਂ ਦੀ, ਤਾਂ ਕਹਿੰਦੇ ਆਹ ਸੱਚ ਨਿਕਲ ਕੇ ਸਾਹਮਣੇ ਆਇਆ ਕਿ ਪੈਸੇ ਤਾਂ ਦੇ ਰਹੀ ਹੈ ਸਰਕਾਰ, ਮੁਆਵਜ਼ਾ ਵੀ ਦੇ ਰਹੀ ਹੈ, ਸਕੀਮਾਂ ਵੀ ਦੇ ਰਹੀ ਹੈ, ਪਰ ਕੁਝ ਕਿਸਾਨ ਜਥੇਬੰਦੀਆਂ ਆਪਣੀ ਚੌਧਰ ਚਮਕਾਉਣ ਦੇ ਚੱਕਰ ਦੇ ਵਿੱਚ ਸਾਰੇ ਵੱਡੇ ਪੱਧਰ ਤੇ ਜਿਹੜਾ Punjab ਦਾ ਕਿਸਾਨ ਆ ਉਹਦਾ ਨੁਕਸਾਨ ਕਰ ਰਹੇ ਨੇ। ਤਾਂ ਜਾਖੜ ਸਾਹਿਬ ਦੀ ਇਹ ਸਟੇਟਮੈਂਟ ਕਿੱਦਾਂ ਦੇਖਦੇ ਹੋ ਕਿ ਕਿਸਾਨ ਜਥੇਬੰਦੀਆਂ ਦੇ ਕਿਰਦਾਰ ਨੂੰ ਜਿਹੜੀ ਕਿਰਦਾਰ ਕਿਰਦਾਰ ਕੁਸ਼ੀ ਹੋ ਰਹੀ ਹੈ, ਲੱਗਦਾ ਕਿ ਜਾਖੜ ਸਾਹਿਬ ਕੋਈ ਹੋਰ ਟਰੈਕ ਫੜ ਰਹੇ ਨੇ ਉਹ?
ਹੈ। ਭੋਗਲ ਸਾਹਿਬ, ਜੇ ਮੈਂ ਗੱਲ ਕਵਾਂ ਉਸ ਕੰਟੈਸਟ ਦੇ ਵਿੱਚ ਤਾਂ ਇਹ ਸਮੁੱਚੀਆਂ ਪੋਲੀਟੀਕਲ ਪਾਰਟੀਆਂ ਇਹੋ ਜਿਹੀਆਂ ਗੱਲਾਂ ਕਰਕੇ, ਇਹੋ ਜਿਹਾ ਕੁਝ ਕਰਕੇ ਡੈਮੋਕ੍ਰੇਸੀ ਦਾ ਨੁਕਸਾਨ ਕਰ ਰਹੀਆਂ ਨੇ।
ਹੂੰ
ਆਪਦੀ ਹਉਮੈ ਦੇ ਲਈ ਅੱਜ ਡੈਮੋਕ੍ਰੇਸੀ ਇਹਨਾਂ ਨੇ ਛਿੱਕੇ ਤੇ ਛੱਡਤੀ ਆ। ਈਵਨ ਜਾਖੜ ਸਾਹਿਬ ਦਾ ਵੀ ਕੋਈ ਸਿਧਾਂਤ ਤੇ ਕੋਈ ਅਸੂਲ ਨਹੀਂ ਰਿਹਾ, ਕੋਈ ਆਈਡੀਓਲੋਜੀ ਤੇ ਅੱਜ ਪਹਿਰਾ ਹੈ ਨਹੀਂਗਾ। ਕਿਸਾਨ ਜਥੇਬੰਦੀਆਂ ਤਾਂ ਕਾਈਂਡ ਆਫ ਇੱਕ ਪ੍ਰੈਸ਼ਰ ਗਰੁੱਪ ਕੰਮ ਕਰ ਰਹੀਆਂ ਨੇ। ਉਹ ਪ੍ਰੈਸ਼ਰ ਗਰੁੱਪ ਦੇ ਹੈੱਡ ਕਈ ਹੋ ਸਕਦੇ ਨੇ, ਪਰ ਉਹਨਾਂ ਦਾ ਗੋਲ ਸਾਂਝਾ ਵਾ, ਉਹ ਪਹੁੰਚਣਾ ਇੱਕ ਥਾਂ ਤੇ ਚਾਹੁੰਦੇ ਆ, ਰਸਤੇ ਅਲੱਗ-ਅਲੱਗ ਹੋ ਸਕਦੇ ਆ। ਮੈਂ ਇਸ ਗੱਲ ਦੇ ਨਾਲ ਵੀ ਸਹਿਮਤ ਹੋ ਸਹਿਮਤ ਹਾਂ ਵੀ ਕਿਤੇ ਨਾ ਕਿਤੇ ਹਿਊਮਨ ਜਿਹੜੀ ਹਉਮੈ ਹੈਗੀ ਆ ਇੱਕ ਹੈਜੀਮਨੀ ਦੀ, ਉਹਨੂੰ ਪੱਠੇ ਪਾਉਣ ਲਈ ਗਰੁੱਪ ਬਣ ਜਾਂਦੇ ਨੇ, ਕੋਈ ਕੁਝ ਹੋ ਜਾਂਦਾ ਨਾ, ਪਰ ਗੋਲ ਬੜਾ ਕਲੀਅਰ ਆ।
ਜੀ
ਜਾਖੜ ਸਾਹਿਬ ਨੂੰ ਗੋਲ ਲਈ ਕਨਸੈਂਟਰੇਟ ਕਰਨਾ ਚਾਹੀਦਾ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਦੀਆਂ ਡਿਮਾਂਡਸ ਹੈਗੀਆਂ ਵਾ, ਉਹਦੇ ਵਿੱਚ ਤਾਂ ਕੋਈ ਫੇਰ ਬਦਲ ਹੈ ਨਹੀਂ, ਉਹਦੇ ਵਿੱਚ ਤਾਂ ਕੋਈ ਉਹੋ ਜਿਹੀ ਗੱਲ ਹੈ ਨਹੀਂ ਗੀ। ਪਰ simultaneously if I am talking about the uh, political class, ਇਹਨਾਂ ਦਾ ਕੀ ਆ?
ਜੀ
ਜਿੰਨਾ ਨੁਕਸਾਨ ਦੇਸ਼ ਦਾ, ਡੈਮੋਕ੍ਰੇਸੀ ਦਾ ਇਹਨਾਂ ਕਲਾਸਾਂ ਨੇ ਕਰਤਾ, ਕਿਸਾਨ ਤਾਂ ਪ੍ਰੈਸ਼ਰ ਗਰੁੱਪ ਬਣ ਕੇ ਉਹਨਾਂ ਨੂੰ ਠੀਕ ਕਰਨ ਦੇ ਵਿੱਚ ਲੱਗੇ ਹੋਏ ਆ ਵੀ ਭਾਈ ਜਿਹੜੀ ਗੱਲ ਕਹੀ ਸੀ ਤੁਸੀਂ, ਜਿਹੜੀ ਗੱਲ ਕਹਿ ਕੇ ਵੋਟਾਂ ਲਈਆਂ ਸੀ, ਤੁਸੀਂ ਰਾਜ ਲਿਆ ਸੀ, ਉਸ ਗੱਲ ਤੇ ਖਰੇ ਉਤਰੋ। ਪਰ ਇਹ ਅੱਜ ਆਲਮ ਇਹ ਹੋ ਚੁੱਕਿਆ ਵਾ ਬਈ ਇਹਨਾਂ ਦਾ ਸਿਧਾਂਤ ਕੋਈ ਨਹੀਂਗਾ। ਰਾਦਰ ਕਿਸਾਨ ਕੋਈ ਕਿਸੇ ਦਾ ਨੁਕਸਾਨ ਨਹੀਂ ਕਰ ਰਿਹਾ, ਆਪਦੀਆਂ ਮੰਗਾਂ ਮਨਾ ਰਹੇ ਆ। ਭਾਵੇਂ ਦਸ ਦੀ ਥਾਂ ਤੇ ਵੀਹ ਗਰੁੱਪ ਹੋ ਜਾਣ, ਡਿਟਰਮਾਈਂਡ ਇਹ ਹੁੰਦਾ ਵਾ, ਦੇਖਿਆ ਇਹ ਜਾਂਦਾ ਵੀ ਗੋਲ ਕੀ ਆ, ਟਾਰਗੇਟ ਕੀ ਆ। ਟਾਰਗੇਟ ਕਿਸਾਨਾਂ ਦਾ ਸੇਮ ਹੈਗਾ ਵਾ ਤੇ ਪੋਲੀਟੀਕਲ ਕਲਾਸ ਨੂੰ ਇਹ ਚਾਹੀਦਾ ਵੀ ਬਸ਼ਰਤੇ ਉਹਨਾਂ ਨੂੰ ਇਹੋ ਜਿਹੀ ਸਿਆਸੀ ਰੰਗਤ ਦੇ ਕੇ ਭੰਡਣ, ਉਹਨਾਂ ਦੀ ਜਿਹੜੀ ਅਸਲੀ ਸਮੱਸਿਆ ਹੈਗੀ ਆ, ਅਸਲਾ ਮਕਸਦ ਹੈਗਾ ਵਾ, ਉਹਨਾਂ ਦੀ ਦੁੱਖ ਤਕਲੀਫ ਆ, ਉਹਨੂੰ ਦੂਰ ਕਰਨ ਲਈ ਯਤਨ ਕਰਨ। ਜਿਵੇਂ ਤੁਸੀਂ ਜਿੱਤ ਜ਼ਿਕਰ ਕੀਤਾ ਜੇ ਵੀ ਘਰਾਣਿਆਂ ਦੇ ਕਰਜ਼ੇ ਮਾਫ ਹੋ ਸਕਦੇ ਆ, ਘਰਾਣਿਆਂ ਨੂੰ ਫਿਰ ਵੱਡੇ ਘਰਾਣਿਆਂ ਨੂੰ ਰਾਹਤ ਦਿੱਤੀ ਜਾ ਸਕਦੀ ਆ, ਤਾਂ ਕਿਸਾਨਾਂ ਨੂੰ ਕਿਉਂ ਨਹੀਂ? ਕਿਸਾਨ ਵੀ ਤਾਂ, ਜੇ ਮੈਂ ਗੱਲ ਕਰਾਂ, ਇਸੇ ਦੇਸ਼ ਦੇ ਵਾਸੀ ਨੇ, ਇਸੇ ਦੇਸ਼ ਦੇ ਵੋਟਰ ਨੇ, ਉਹ ਵੀ ਤਾਂ ਟੈਕਸ ਦਿੰਦੇ ਨੇ, ਸਾਰਾ ਕੁਝ ਦਿੰਦੇ ਨੇ। ਹਾਲਾਂਕਿ ਜਿੰਨੀ ਟੈਕਸ ਕਲੈਕਸ਼ਨ ਕਿਸਾਨੀ ਤੋਂ ਹੁੰਦੀ ਆ ਜਾਂ ਕਿਸਾਨਾਂ ਤੋਂ ਹੁੰਦੀ ਆ ਜਾਂ ਕਿਸਾਨਾਂ ਦੇ ਜਵਾਕਾਂ ਤੋਂ ਹੁੰਦੀ ਆ, ਉਨੀ ਤਾਂ ਇਹਨਾਂ ਅਡਾਨੀਆਂ, ਅੰਬਾਨੀਆਂ, ਨੀਰਵ ਮੋਦੀਆਂ ਤੋਂ ਨਹੀਂ ਹੁੰਦੀ।
ਬਿਲਕੁਲ
ਤੇ ਮੈਨੂੰ ਲੱਗਦਾ ਵੀ ਇਹ ਸਿਰਫ ਤੇ ਸਿਰਫ ਕਿਸਾਨਾਂ ਦੀ ਕਲਾਸ ਥੋੜੀ ਜੀ ਅਨਮਾਰਜਨਲਾਈਜ਼ਡ ਸੈਕਸ਼ਨ ਕਰਕੇ ਮੈਨੂੰ ਲੱਗਦਾ ਇਸ ਦਾ ਜ਼ਿਆਦਾ ਵਾਇਓਲੇਸ਼ਨ ਹੋ ਰਹੀ ਹੈ ਇਹਨਾਂ ਦੇ ਰਾਈਟਸ। ਅਦਰਵਾਈਜ਼ ਜਾਖੜ ਸਾਹਿਬ ਨੂੰ ਇਹੋ ਜਿਹੇ ਬਿਆਨ ਦੇਣੇ ਸ਼ੋਭਾ ਨਹੀਂ ਦਿੰਦੇ।
ਸਰ, ਤੁਸੀਂ ਅਕਸਰ ਇਸ ਮਸਲੇ ਨੂੰ ਘੋਖਦੇ ਰਹਿੰਦੇ ਹੋ, ਨਜ਼ਦੀਕ ਤੋਂ ਜਾਣਦੇ ਹੋ ਕਿ ਕਿਸਾਨੀ ਕਿੰਨੀ ਜ਼ਿਆਦਾ ਜ਼ਰੂਰੀ ਹੈਗੀ ਹੈ Punjab ਖਿੱਤੇ ਲਈ। ਜਿਸ ਤਰੀਕੇ ਨਾਲ ਅਸੀਂ ਦੇਸ਼ ਦੀ ਇਸ ਵੇਲੇ ਆਬਾਦੀ ਦਾ ਜ਼ਿਕਰ ਕਰ ਰਹੇ ਹਾਂ ਕਿ ਜਿਸ ਤਰੀਕੇ ਨਾਲ ਅਸੀਂ ਚੀਨ ਨੂੰ ਵੀ ਪਿੱਛੇ ਛੱਡ ਦਿੱਤਾ ਹੈਗਾ, ਲਗਾਤਾਰ ਆਬਾਦੀ ਨੂੰ ਰੋਕਣ ਦੇ ਲਈ ਕੋਈ ਕਾਨੂੰਨ ਨਹੀਂ ਆ ਰਿਹਾ ਹੈਗਾ, ਤਾਂ ਇਹ ਤੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਨਾਜ ਦੀ ਲੋੜ ਹੋਰ ਵਧੇਗੀ। ਜਿਸ ਤਰੀਕੇ ਨਾਲ ਧਰਤੀ ਦਾ ਤਾਪਮਾਨ ਵੱਧ ਰਿਹਾ ਹੈਗਾ, ਤਾਂ ਉਹਦੇ ਨਾਲ ਇਹ ਵੀ ਪਤਾ ਕਿ ਯੀਲਡ ਤੇ ਵੀ ਫਰਕ ਪੈਣ ਵਾਲਾ ਹੈਗਾ। ਯੀਲਡ ਹੁਣ ਵਧਣੀ ਨਹੀਂ, ਸ਼ਾਇਦ ਉਸ ਤਰੀਕੇ ਨਾਲ ਘਟੇ, ਪਰ ਜਿਸ ਤਰੀਕੇ ਨਾਲ ਵੱਡੇ ਤਬਕੇ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਕਿ ਅਸੀਂ ਮੁਫਤ ਅਨਾਜ ਦੇ ਰਹੇ ਹਾਂ, ਤਾਂ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਉਹ ਮੁਫਤ ਅਨਾਜ ਦੇ ਤਹਿਤ ਜਿਹੜਾ ਰਾਸ਼ਨ ਵੰਡ ਦਿੱਤਾ ਗਿਆ, ਤਾਂ ਬਹੁਤੇ ਥਾਵਾਂ ਤੇ ਇਹ ਵੀ ਖਬਰਾਂ ਨੇ ਕਿ ਸ਼ਾਇਦ ਜਿਹੜੇ ਅਨਾਜ ਦੇ ਭੰਡਾਰ ਨੇ ਉਹਨਾਂ ਨੂੰ ਵੀ ਖੋਖਲਾ ਕਰ ਦਿੱਤਾ ਗਿਆ ਤੇ ਕੱਲ੍ਹ ਨੂੰ ਕੋਈ ਲੋੜ ਪੈ ਗਈ, ਆਫਤ ਆ ਗਈ, ਤਾਂ ਕਿਸਾਨਾਂ ਨੂੰ ਜਿਸ ਤਰੀਕੇ ਨਾਲ ਦਰਕਨਾਰ ਕੀਤਾ ਜਾ ਰਿਹਾ, ਤਾਂ ਦੇਸ਼ ਲਈ ਭੁੱਖਮਰੀ ਦੀ ਸਮੱਸਿਆ ਵੱਡੀ ਸਮੱਸਿਆ ਬਣ ਸਕਦੀ ਹੈ। ਤੇ ਕੁਝ ਸਰਕਾਰੀ ਅੰਕੜੇ ਇਹ ਵੀ ਕਹਿੰਦੇ ਨੇ ਕਿ ਭੁੱਖਮਰੀ ਦੇ ਵਿੱਚ ਭਾਰਤ ਦਿਨੋ ਦਿਨ ਹੇਠਾਂ ਡਿੱਗਦਾ ਜਾ ਰਿਹਾ ਹੈਗਾ। ਤਾਂ ਲੱਗਦਾ ਕਿ ਇੱਕ ਸੁਹਿਰਦ ਸਰਕਾਰ ਜਿਹੜੀ ਹੈ ਉਹ ਇਸ ਵੱਡੇ ਨੁਕਤੇ ਨੂੰ ਨਜ਼ਰਅੰਦਾਜ਼ ਕਰਕੇ ਚੱਲ ਸਕਦੀ ਹੈ?
ਬਿਲਕੁਲ ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਿੱਥੇ ਆਪਾਂ ਜਨਸੰਖਿਆ ਦੀ ਗੱਲ ਕਰੀਏ ਇਸ ਤਾਦਾਦ ਦੇ ਵਿੱਚ ਵੱਧ ਰਹੀ ਹੈ ਤੇ ਉਹਨਾਂ ਦੀ ਕੰਜ਼ੰਪਸ਼ਨ ਲਈ ਫੂਡ ਤਾਂ ਚਾਹੀਦਾ ਹੀ ਚਾਹੀਦਾ ਹੈਗਾ। ਜੇ ਸਰਕਾਰ, ਜੇ ਮੈਂ ਬੜਾ ਕੋਈ ਡੈਪਥ 'ਚ ਨਾ ਜਾਵਾਂ, ਜਿਵੇਂ ਸਿੱਧੀ ਜੀ ਗੱਲ ਕਰਾਂ, ਜੇ ਸਰਕਾਰ ਕਿਸਾਨਾਂ ਨੂੰ ਖੁਸ਼ ਨਹੀਂ ਰੱਖਦੀ, ਕਿਸਾਨ ਉਹਨਾਂ ਕਲਾਸ ਆਉਂਦੀ ਹੈ ਜਿਹੜੇ ਫੂਡ ਪੈਦਾ ਕਰਦੇ ਆ, ਤਾਂ ਜਿਵੇਂ ਤੁਸੀਂ ਕਿਹਾ ਇਹ ਭੁੱਖਮਰੀ ਦਾ ਸੰਕਟ, ਆ ਸਕਦਾ। ਹਾਂ, ਵਿਕਲਪ ਹੈਗੇ ਨੇ, ਵਿਕਲਪਸ ਹੈਗੇ ਨੇ ਗਵਰਨਮੈਂਟ ਕੋਲੇ। ਗਵਰਨਮੈਂਟ ਵੀ ਇਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੀ ਆ। ਜਿਹੜੇ ਵੱਡੇ ਘਰਾਣੇ ਆ, ਅੱਜ ਜਿਹੜੀ ਜੇ ਗੇਹੂੰ ਪੈਦਾ ਹੋਣਾ ਜਾਂ ਚਾਵਲ ਪੈਦਾ ਹੋਣਾ, ਇਹ ਇਹਨਾਂ ਨੇ ਆਪਣੇ ਨਾਈਟ੍ਰੋਜਨਸ ਤੋਂ, ਇਹਨਾਂ ਨੇ ਗੈਸਾਂ ਤੋਂ ਗੈਸਾਂ ਤੋਂ ਪੂਰੇ ਕਰਕੇ ਵੀ ਉਹਦੇ ਲਈ ਜ਼ਮੀਨ ਦੀ ਲੋੜ ਨਹੀਂ, ਇਹਨਾਂ ਨੇ ਉੱਥੋਂ ਹੀ ਅਨਾਜ ਪੈਦਾ ਕਰਕੇ ਉਹਨੂੰ ਕੰਜ਼ੰਪਸ਼ਨ ਦੇ ਵਿੱਚ ਲੈ ਆਉਣਾ। ਇਹ ਇੱਕ ਵਿਕਲਪ ਹੈਗਾ ਜਿਹੜੀਆਂ ਡਿਵੈਲਪਡ ਕੰਟਰੀਆਂ ਦੇ ਵਿੱਚ ਇਹ ਹੋਣ ਚ ਵੀ ਆ ਰਿਹਾ। ਪਰ ਅਗੇਨ ਇੱਥੇ ਕਹਿਣਾ ਤਾਂ ਇਹੀ ਹੋਊਗਾ ਵੀ ਜਿਹੜੀ ਇੱਕ ਕਿਸਾਨੀ ਨੂੰ ਇਹ ਖਤਮੇ ਕਰਨ ਵੱਧ ਵੱਲ ਨੂੰ ਵੱਧ ਰਹੇ ਆ ਆਪਾਂ ਤੇ ਇੰਡਸਟਰੀਲਿਸਟ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ। ਹਾਲਾਂਕਿ ਇਹ ਨਹੀਂ ਹੋਣਾ ਚਾਹੀਦਾ ਵਾ। ਕਿਸਾਨਾਂ ਦੇ ਨਾਲ ਜਿਹੜੀਆਂ ਵੀ ਗੱਲਾਂ ਹੈਗੀਆਂ, ਜਿਵੇਂ ਆਪਾਂ ਪਹਿਲੇ ਸੈਗਮੈਂਟ 'ਚ ਸਬਮਿਟ ਕੀਤਾ ਵਾ ਬਈ ਜਿਹੜੇ ਫੂਡਸ ਸਾਨੂੰ ਰਿਕੁਆਇਰਡ ਹੈਗੇ ਆ, ਉਸ ਹਿਸਾਬ ਨਾਲ ਉਹਨਾਂ ਦੀ ਵੰਡੇ ਜਾਣ ਵੀ ਫਲਾਣੇ ਥਾਂ ਤੇ ਫਲਾਨੀ ਚੀਜ਼ ਹੋਊ, ਫਲਾਣੇ ਥਾਂ ਤੇ ਫਲਾਨੀ ਤੇ ਹੋਊ। ਮੋਰ ਔਰ ਲੈਸ ਕਿਸਾਨ ਵੀ ਇਸ ਦੇਸ਼ ਦਾ ਅਹਿਮ ਹਿੱਸਾ ਨੇ, ਇਹਨਾਂ ਦੀਆਂ ਸਮੱਸਿਆਵਾਂ ਨੂੰ ਉਹਨਾਂ ਨੂੰ ਪ੍ਰੋਪਰਲੀ ਵਾਚਣਾ ਚਾਹੀਦਾ ਤੇ ਪ੍ਰੋਪਰਲੀ ਦੇਖ ਕੇ ਉਸ ਨੂੰ ਐਡਰੈਸ ਕਰਨਾ ਚਾਹੀਦਾ। ਉਹਨੂੰ ਕੋਈ ਪੋਲੀਟੀਕਲੀ ਆਪਦੀ ਈਗੋ ਪ੍ਰੋਬਲਮ ਨਹੀਂ ਬਣਾ ਲੈਣਾ ਚਾਹੀਦਾ, ਜਿਵੇਂ ਹੁਣ ਵਰਤਕ ਤਰ੍ਹਾਂ ਤਰ੍ਹਾਂ ਦੇ ਕੈਂਡੀਡੇਟਸ ਦੇ ਜਾਂ ਹੋਰ ਲੀਡਰ ਸਾਹਿਬਾਨ ਦੇ ਬਿਆਨ ਆ ਰਹੇ ਆ। Punjab ਕਿਸਾਨਾਂ ਨੂੰ ਪ੍ਰੋਪਰਲੀ ਟਰੀਟ ਕੀਤਾ ਜਾਣਾ ਚਾਹੀਦਾ ਕਿ ਕੋਈ ਵੀ ਦੇਸ਼ ਦਾ, ਕੋਈ ਵੀ ਸਟੇਟ ਦਾ ਕਿਸਾਨ ਹੈਗਾ ਵਾ। ਅੱਜ ਸਮੇਂ ਦੀ ਲੋੜ ਇਹ ਆ ਕੇਂਦਰ ਨੂੰ ਇੱਧਰ ਨੂੰ ਉਲਝਣ ਦੀ ਬਜਾਏ ਤੇ ਇਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ। ਤੇ ਮੋਰ ਔਰ ਲੈਸ ਜਿਵੇਂ ਆਪਾਂ ਪਹਿਲਾਂ ਕਹਿ ਚੁੱਕੇ ਹਾਂ, ਉਹਨਾਂ ਦੀ ਇਹ ਆਪਦੀ ਕਮਿਟਮੈਂਟ ਹੈਗੀ ਆ।
ਆ ਬਿਲਕੁਲ ਜੀ ਜੀ ਮੈਂ ਕਿਉਂਕਿ ਮੈਂ ਤੁਹਾਡੇ ਵੱਲਾਂ ਇਸ਼ਾਰਾ ਜਿਹੜਾ ਕੀਤਾ ਸੀ, ਤੁਸੀਂ ਉਸ ਦੇ ਨਾਲ ਨਾਲ ਇੱਕ ਬੜਾ ਇੰਪੋਰਟੈਂਟ ਨੁਕਤਾ ਛੇੜ ਦਿੱਤਾ, ਕਿਉਂਕਿ ਮੈਂ ਜਿਵੇਂ ਜ਼ਿਕਰ ਕਰ ਰਿਹਾ ਸੀ ਕਿ ਤੁਸੀਂ ਬੜੀ ਬਰੀਕੀ ਨਾਲ ਚੀਜ਼ਾਂ ਦੇਖਦੇ ਹੋ, ਸ਼ਾਇਦ ਲੋਕਾਂ ਦਾ ਉਸ ਪਾਸੇ ਧਿਆਨ ਨਹੀਂ ਹੈਗਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਹਾਲਾਤ ਬਣਦੇ ਜਾ ਰਹੇ ਨੇ ਕਿ ਭੋਜਨ ਜਿਹੜਾ ਹੈਗਾ ਉਹ ਫੈਕਟਰੀਆਂ 'ਚ ਬਣਿਆ ਕਰੂਗਾ। ਤੁਸੀਂ ਉਧਰ ਨੂੰ ਇਸ਼ਾਰਾ ਕਰ ਦਿੱਤਾ। ਬੂਟਾ ਜੀ, ਮੈਨੂੰ ਲੱਗਦਾ ਕਿ ਬੜਾ ਇੰਪੋਰਟੈਂਟ ਇਸ਼ੂ ਆ ਇਹ, ਬਹੁਤੇ ਲੋਕਾਂ ਦੇ ਧਿਆਨ ਦੇ ਵਿੱਚ ਨਹੀਂ ਹੈਗਾ ਕਿ ਫੈਕਟਰੀਆਂ ਦੇ ਵਿੱਚ ਭੋਜਨ ਬਣੇਗਾ, ਪ੍ਰੋਟੀਨ ਬਾਰਾਂ ਬਣਨਗੀਆਂ, ਵਿਟਾਮਿਨ ਦੀਆਂ ਗੋਲੀਆਂ, ਜਾਣੀ ਕਿ ਜਿਹੜੇ ਵੀ ਮਿਨਰਲ ਤੁਹਾਨੂੰ ਚਾਹੀਦੇ ਆ ਫੂਡ ਦੇ ਵਿੱਚ ਜਿਹੜੇ ਮਿਲਦੇ ਹੁੰਦੇ ਆ, ਉਹ ਗੋਲੀਆਂ ਦੇ ਰੂਪ ਦੇ ਵਿੱਚ ਤੁਹਾਨੂੰ ਖਵਾ ਤੇ ਤਾਂ ਬੰਦਾ ਬਸ ਉਹਨਾਂ ਦੇ ਸਿਰ ਤੇ ਚੱਲਦਾ ਰਹੂਗਾ। ਇਹ ਕਿੱਧਰ ਨੂੰ ਵਧ ਰਹੇ ਆ? ਲੱਗਦਾ ਕਿ ਇਹੀ ਕਾਰਨ ਹੈ ਕਿ ਸਰਕਾਰਾਂ ਨੂੰ ਨਜ਼ਰ ਆਉਂਦਾ ਕਿ ਸਾਡੇ ਤੋਂ ਇਹ ਵਿਕਲਪ ਹੈਗਾ ਕਿ ਅਸੀਂ ਗੋਲੀਆਂ ਦੇ ਨਾਲ ਵਿਟਾਮਿਨ ਦੇ ਦੇਵਾਂਗੇ, ਗੋਲੀਆਂ ਦੇ ਨਾਲ ਤੁਹਾਡੇ ਜਿਹੜੇ ਮਿਨਰਲਸ ਆ ਉਹ ਪੂਰੇ ਕਰ ਦੇਵਾਂਗੇ, ਗੋਲੀਆਂ ਦੇ ਨਾਲ ਹੀ ਤੁਹਾਨੂੰ ਪ੍ਰੋਟੀਨ ਪ੍ਰੋਟੀਨ ਜਿਹੜਾ ਹੈਗਾ, ਪ੍ਰੋਟੀਨ ਬਾਰਸ ਜਿਹੜੀਆਂ ਅੱਜ ਕੱਲ੍ਹ ਆ ਰਹੀਆਂ, ਤੇ ਇਹ ਵੀ ਜ਼ਿਕਰ ਚੱਲ ਰਿਹਾ ਕਿ ਉਹ ਅੱਜ ਕੱਲ੍ਹ ਜਿਹੜਾ ਪ੍ਰੋਟੀਨ ਬਣ ਰਿਹਾ ਉਹ ਜਿਹੜੇ ਸੂਖਮ ਜੀਵ ਨੇ ਉਹਨਾਂ ਤੋਂ ਬਣਾਇਆ ਜਾ ਰਿਹਾ। ਤਾਂ ਕੀ ਅਸੀਂ ਸਰਕਾਰਾਂ ਇਹ ਦੇਖ ਰਹੀਆਂ ਕਿ ਅਸੀਂ ਗੋਲੀਆਂ ਤੇ ਲਾ ਕੇ ਬੰਦਿਆਂ ਨੂੰ ਤਾਂ ਕਿਸਾਨਾਂ ਵਾਲੇ ਪਾਸਿਓਂ ਆਪਣਾ ਹੱਥ ਆਰਾਮ ਨਾਲ ਚੁੱਕ ਸਕਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਉਸ ਤਰੀਕੇ ਦੀ?
ਹੋਗਾ ਜੀ। ਦੇਖੋ, ਮੈਂ ਫੂਡ ਐਕਸਪਰਟ ਇਸ ਡਿਬੇਟ ਚੱਲ ਰਹੀ ਹੈ ਤੇ ਇੱਕ ਇੱਕ ਫੁੱਲ ਫਲੈਜ ਡਿਬੇਟ ਹੈਗੀ ਹੈ ਇਟਸੈਲਫ, ਇਹ ਵੀ ਫੂਡ ਦੇ ਨਾਲ ਰਿਲੇਟਡ ਹੈਗੀ ਹੈ।
ਹੂੰ ਹੂੰ ਹੂੰ
ਜੇ ਮੈਂ ਐਜ਼ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਕੁ ਸਬਮਿਟ ਕਰਾਂ ਕਿ ਬਾਬੇ ਨਾਨਕ ਦੀ ਗੋਦਰੇ ਦੀ ਰੋਟੀ ਤੋਂ ਚੱਲੇ ਹੋਏ ਅੱਜ ਅਸੀਂ ਕਣਕ ਦੀ ਉਸ ਵੈਰਾਈਟੀਆਂ ਤੇ ਆ ਗਏ ਨੇ ਜਿਹੜੀਆਂ ਅੱਧੇ ਤੋਂ ਵੱਧ, ਜਿਵੇਂ ਕਹਿੰਦੇ ਹੁੰਦੇ ਆ, ਅਡਲਟਰੇਟਡ ਹੈਗੀਆਂ ਨੇ। ਇਹ ਵੀ ਅਸੀਂ ਕਾਈਂਡ ਆਫ, ਜੇ ਮੈਂ ਉਧਰ ਨੂੰ ਜਾਵਾਂ ਤਾਂ ਕਾਫੀ ਡਿਬੇਟ ਚਲੀ ਜਾਣੀ ਆ।
ਹੂੰ
ਅਸੀਂ ਗੋਦਰੇ ਤੋਂ ਕਣਕ ਤੇ ਆ ਗਏ, ਕਣਕ ਤੇ ਬਾਜਰੇ ਤੋਂ ਆ ਗਏ, ਬਾਜਰੇ ਤੋਂ ਮੱਕੀ ਤੇ ਆ ਗਏ, ਮੱਕੀ ਤੋਂ ਅਸੀਂ ਹੁਣ ਉਸ ਕਣਕ ਤੇ ਆ ਗਏ ਆ ਜਿਹੜੀ ਕਿ ਕੈਮੀਕਲ ਦੇ ਨਾਲ ਜ਼ਿਆਦਾ ਭਰਪੂਰ ਹੈਗੀ, ਖਾਸ ਕਰਕੇ ਜਿਹੜੀ Punjab ਦੀ ਵਿੱਚ ਹੈਗੀ ਆ। ਤੇ ਅੱਜ ਇੱਕ ਚਰਚਾ ਹੈ ਆਰਗੈਨਿਕ ਦੀ ਛਿੜੀ ਹੋਈ ਆ, ਉਹ ਇੱਕ ਸੈਪਰੇਟ ਸਟੈਪ ਹੈਗਾ।
ਇਸ਼ੂ ਹੈਗਾ, ਬਿਲਕੁਲ
ਤੇ ਤੁਹਾਡੀ ਗੱਲ ਬਿਲਕੁਲ ਸਹੀ ਆ, ਇੱਕ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਉਹ ਵੀ ਦਿਨ ਦੂਰ ਨਹੀਂ, ਪਰ ਜਦੋਂ ਆਨੇ ਬਹਾਨੇ ਸਾਨੂੰ, ਬਾਕੀ ਭੋਗਲ ਜੀ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਨੇ, ਇਸ ਦੇਸ਼ ਦੀ ਜਿਹੜੀ ਸੱਤਰ ਪਰਸੈਂਟ ਆਬਾਦੀ ਆ ਉਹ ਕੋਈ ਮੈਂ ਕਹਾਂ ਵੀ ਪ੍ਰੋਪਰ ਨਿਊਟ੍ਰੀਐਂਟ ਫੂਡ ਨਹੀਂ ਖਾ ਰਹੀ।
ਬਿਲਕੁਲ।
ਅੱਜ ਵੀ ਜੇ ਤੁਸੀਂ ਅੱਜ ਵੀ ਜੇ ਤੁਸੀਂ ਅੱਜ ਬਰੀਕੀ ਦੇ ਨਾਲ ਦੇਖੋ, ਮੈਂ ਪਿੰਡਾਂ ਨੂੰ ਬਿਲੋਂਗ ਕਰਦਾ ਵੀ ਜਿਹੜੇ ਲੋਕੀ ਖੀਰਾ ਉਗਾਉਂਦੇ ਨੇ ਉਹ ਖੀਰਾ ਖਾਂਦੇ ਨਹੀਂਗੇ, ਤੇ ਜੇ ਤੁਸੀਂ ਉਹਨਾਂ ਦੇ ਪੈਰ ਜੁੱਤੀ ਲਵਾ ਕੇ ਦੇਖੋ ਤਾਂ ਉੱਥੇ ਅੱਧੇ ਅੱਧੇ ਇੰਚ ਦੀਆਂ ਬਿਆਈਆਂ ਫਟੀਆਂ ਹੋਈਆਂ ਹੈਗੀਆਂ ਉਹਨਾਂ ਪੈਰਾਂ ਵਿੱਚ।
ਹੂੰ
ਉਹਨਾਂ ਨੂੰ ਉਹ ਸਲਾਦ ਦਾ ਕਨਸੈਪਟ ਹੀ ਨਹੀਂ ਪਤਾ ਵੀ ਸਲਾਦ ਕਿੰਨਾ ਕੁ ਜ਼ਰੂਰੀ ਆ, ਕਿੰਨਾ ਕੁ ਨਹੀਂ ਜ਼ਰੂਰੀ। ਤੇ ਮੈਨੂੰ ਲੱਗਦਾ ਇਹ ਸਾਰੀਆਂ ਗੱਲਾਂ ਇੱਕ ਅਵੇਅਰਨੈਸ ਨਾਲ ਜੁੜੀਆਂ ਹੋਈਆਂ ਵਾ। ਤੇ ਅੱਜ ਵੀ ਅਸੀਂ ਭੰਤੀ ਭੰਤ ਗੋਲੀਆਂ ਦੇ ਰੂਪ ਦੇ ਵਿੱਚ ਬਹੁਤ ਸਾਰੇ ਨਿਊਟ੍ਰੀਐਂਟ ਲੈ ਰਹੇ ਹਾਂ ਜਿਹੜੇ ਸਾਡੇ ਬੇਸਿਕ ਫੂਡ ਤੋਂ ਸਾਨੂੰ ਨਹੀਂ ਮਿਲ ਰਹੇ, ਚਾਹੇ ਅਸੀਂ ਉਹ ਕਣਕ ਦੀ ਰੋਟੀ ਹੋਵੇ, ਚਾਹੇ ਸਬਜ਼ੀਆਂ ਮੰਡੀ 'ਚ ਮਿਲਦੀਆਂ ਉਸ ਤੋਂ ਹੋਣ, ਸਪਲੀਮੈਂਟਰੀ ਅਸੀਂ ਅਲੱਗ ਤੋਂ ਲੈ ਰਹੇ ਹਾਂ ਜਿਹੜੇ ਅਸੀਂ ਚੈੱਕਅਪ ਕਰਨ ਲਈ ਜਾਂਦੇ ਹਾਂ।
ਬਿਲਕੁਲ।
ਤੇ ਮੋਰ ਔਰ ਲੈਸ ਤੁਸੀਂ ਇੱਕ ਸਮਾਂ ਉਹ ਸੀ ਜਿੱਥੇ ਡੈਥ ਰੇਟ ਕੰਟਰੋਲ ਹੋ ਗਿਆ ਸੀਗਾ ਸਾਇੰਟੀਫਿਕ ਡਿਵੈਲਪਮੈਂਟ ਦੇ ਨਾਲ, ਪਰ ਅੱਜ ਸਮਾਂ ਉਹ ਆ ਗਿਆ ਵੀ ਚਾਲੀ, ਇਕਤਾਲੀ, ਪੈਂਤੀ ਸਾਲ, ਵੀਹ ਸਾਲ, ਬਾਈ ਸਾਲ ਦੇ ਜਵਾਕ ਹਾਈਪਰਟੈਂਸ਼ਨ, ਬਲੱਡ ਪ੍ਰੈਸ਼ਰ ਇਹਨਾਂ ਬਿਮਾਰੀਆਂ ਨਾਲ ਮਰ ਰਹੇ ਆ, ਜਿਹੜੀਆਂ ਇਟਸੈਲਫ ਬਿਮਾਰੀਆਂ ਹੀ ਨਹੀਂ ਹੈਗੀਆਂ ਤੇ ਇਹ ਗਲਤ ਫੂਡ ਦੇ ਕਰਕੇ ਬਿਮਾਰੀਆਂ ਹੈਗੀਆਂ।
ਹੂੰ
ਇਹ ਸਾਰੀਆਂ ਗੱਲਾਂ ਨੂੰ ਆਪਾਂ ਜੇ ਮੱਦੇਨਜ਼ਰ ਰੱਖੀਏ ਤਾਂ ਕਿਸਾਨੀ ਕਨਸੈਪਟ ਜਿਹੜਾ ਹੈਗਾ ਵਾ ਉਹ ਸਰਕਾਰ ਲਈ ਇੱਕ ਇਸ਼ੂ ਜਾਂ ਇੱਕ ਮੁੱਦਾ ਨਹੀਂ ਹੋ ਜਾਂਦਾ, ਇਹ ਇੱਕ ਅਹਿਮ ਪੂਜਣਯੋਗ ਕਿੱਤਾ ਬਣ ਜਾਂਦਾ ਵਾ।
ਜੀ।
ਜਿਵੇਂ ਬਾਬੇ ਨਾਨਕ ਨੇ ਕਿਹਾ ਸੀਗਾ ਕਿਸਾਨੀ ਸਭ ਤੋਂ ਉੱਤੇ ਆ, ਬਾਕੀ ਚੀਜ਼ਾਂ ਸਾਰੀਆਂ ਥੱਲੇ ਆ। ਉਹਦਾ ਮੇਨ ਕਨਸੈਪਟ ਇਹੀ ਸੀਗਾ ਵੀ ਕਿਸਾਨੀ ਬੰਦੇ ਦੇ ਜੀਵਨ ਦੇ ਨਾਲ ਇੱਕ ਹਿਸਾਬ ਨਾਲ ਜੁੜੀ ਹੋਈ ਆ, ਚਾਹੇ ਉਹ ਅਸੀਂ ਐਨਵਾਇਰਮੈਂਟ ਦੀ ਗੱਲ ਕਰ ਲਈਏ, ਚਾਹੇ ਅਸੀਂ ਉਪਜ ਰਹੇ ਫੂਡ ਦੀ ਗੱਲ ਕਰ ਲਈਏ। ਇਸ ਪਾਸੇ ਨੂੰ ਤਾਂ ਸਰਕਾਰਾਂ ਮੈਨੂੰ ਲੱਗਦਾ ਨਹੀਂ ਵੀ ਕਦੋਂ ਸੋਚਣੀਆਂ ਕਦੋਂ ਨਹੀਂ ਸੋਚਣੀਆਂ, ਕਿਉਂਕਿ ਅੱਜ ਦੀ ਹਾਲਾਤ ਦੇ ਵਿੱਚ ਜਿਹੜੀ ਇਲੈਕਸ਼ਨ ਦੀ ਪ੍ਰੋਸੈਸ ਹੋ ਚੁੱਕਿਆ ਵਾ, ਉਹਦੀ ਫੰਡਿੰਗ ਕਿੱਥੋਂ ਆ ਰਹੀ ਆ, ਕਿਵੇਂ ਆ ਰਹੀ ਆ, ਜਿੱਥੋਂ ਆ ਰਹੀ ਆ ਉਹਨੂੰ ਫਾਇਦਾ ਕਿਵੇਂ ਪਹੁੰਚਾਉਣਾ ਵਾ, ਉਹਨੂੰ ਫਾਇਦਾ ਕਿਹਦਾ ਖੂਨ ਚੂਸ ਕੇ ਪਹੁੰਚਾਉਣਾ ਵਾ, ਕਿਹਨੂੰ ਜ਼ਹਿਰ ਖਵਾ ਕੇ ਪਹੁੰਚਾਉਣਾ ਵਾ, ਇਹ ਸਾਰੀਆਂ ਕਨਸੈਪਟ ਦੇ ਵਿੱਚ ਦੀ ਅੱਜ ਦੀ ਤਰੀਕ ਦੇ ਵਿੱਚ ਸਾਡੇ ਹਿੰਦੁਸਤਾਨ ਦੀ ਡੈਮੋਕ੍ਰੇਸੀ ਲੰਘ ਰਹੀ ਆ, ਪਾਸ ਆਊਟ ਹੋ ਰਹੀ ਆ। ਤੇ ਇਹ ਵੀ ਹੋਪ ਫੋਰ ਦਾ ਬੈਸਟ ਸਮਾਂ ਆਊਗਾ ਵੀ ਜਿੱਥੇ ਅਸੀਂ ਇਹ ਗੱਲਾਂ ਨੂੰ ਡੈਪਥ ਦੇ ਵਿੱਚ ਸੋਚਾਂਗੇ, ਸਵਾਰਾਂਗੇ ਤੇ ਸਰਕਾਰਾਂ ਵੀ ਇਸ ਪ੍ਰਤੀ ਸੁਹਿਰਦ ਹੋਣਗੀਆਂ।
ਬੜੀ ਹੈਰਾਨੀ ਦੀ ਗੱਲ ਹੈ ਕਿ ਜਦੋਂ ਇਹ ਸਾਰਾ ਮਾਹੌਲ ਬਣ ਰਿਹਾ ਹੋਵੇ, ਕਿਸਾਨ ਸਾਫ਼ ਤੌਰ ਤੇ ਇਹ ਤਹੱਈਆ ਕਰ ਬੈਠੇ ਹੋਣ ਕਿ ਕੋਈ ਵੀ ਸਿਆਸਤਦਾਨ ਹੋਵੇ, ਚਾਹੇ ਉਹ ਬੀਜੇਪੀ ਦਾ ਹੋਵੇ, ਅਕਾਲੀ ਦਲ ਦਾ ਹੋਵੇ, ਕਾਂਗਰਸ ਦਾ ਹੋਵੇ, ਆਮ ਆਦਮੀ ਪਾਰਟੀ ਦਾ ਹੋਵੇ, ਯਾਨੀ ਕਿ ਸੱਤਾ ਦੇ ਵਿੱਚ ਰਹਿ ਰਹੀਆਂ ਪਾਰਟੀਆਂ ਜਿਹੜੀਆਂ Punjab ਦੇ ਵਿੱਚ ਸੱਤਾ ਦੇ ਵਿੱਚ ਜਾਂ ਦੇਸ਼ ਦੇ ਵਿੱਚ ਸੱਤਾ ਦੇ ਵਿੱਚ ਨੇ, ਉਹ ਹੁਣ ਚਾਹੇ ਗੈਰ ਸੱਤਾਧਾਰੀ ਪਾਰਟੀਆਂ ਹੋਣ, ਕਹਿੰਦੇ ਸਾਡੇ ਇਲਾਕੇ ਦੇ ਵਿੱਚ ਕੋਈ ਵੀ ਬੰਦਾ ਆਇਆ ਤਾਂ ਅਸੀਂ ਸਵਾਲ ਕਰਾਂਗੇ। ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿਸਾਨਾਂ ਨੇ ਹਰਮੀਤ ਸਿੰਘ ਖੁੱਡੀਆਂ ਹੋਰਾਂ ਦਾ ਵੀ ਰੱਜ ਕੇ ਵਿਰੋਧ ਕੀਤਾ, ਸਵਾਲ ਕਰਨ ਪਹੁੰਚੇ ਸੀ, ਕਰਨ ਨਹੀਂ ਦਿੱਤੇ, ਤਾਂ ਉੱਥੇ ਮਾਹੌਲ ਜਿੱਦਾਂ ਦਾ ਬਣਿਆ ਉਹ ਵੀ ਅਸੀਂ ਦੇਖਿਆ।
ਮੀਤ ਜਿਹੜੇ ਹੇਅਰ ਨੇ ਉਹਨਾਂ ਦਾ ਵੀ ਵਿਰੋਧ ਰੱਜ ਕੇ ਹੋਇਆ। ਹੰਸਰਾਜ ਹੰਸ ਜਿੱਥੇ ਜਾਂਦੇ ਨੇ ਉਹਨਾਂ ਦੇ ਤਾਂ ਰੱਜ ਕੇ ਵਿਰੋਧ ਹੋ ਰਿਹਾ, ਕਿਉਂਕਿ ਉਹਨਾਂ ਦੀਆਂ ਟਿੱਪਣੀਆਂ ਉੱਦਾਂ ਦੀਆਂ ਆ ਰਹੀਆਂ। ਤੇ ਹੰਸਰਾਜ ਦੀ ਇੱਕ ਹੋਰ ਟਿੱਪਣੀ ਇੱਦਾਂ ਦੀ ਸਾਹਮਣੇ ਆਈ, ਕਹਿੰਦੇ ਕਿ ਬਸ ਸਰਕਾਰ ਬਣਨ ਦੀ ਦੇਰ ਆ, ਕਹਿੰਦੇ ਵੀ ਸਾਰਿਆਂ ਦਾ ਪਤਾ ਨਹੀਂ ਲੱਗਣਾ ਬੰਦੇ ਕਿੱਥੇ ਗਏ ਜਾਂ ਕੀ ਹੋਇਆ। ਤਾਂ ਜਦੋਂ ਹੰਸਰਾਜ ਹੰਸ ਇੱਦਾਂ ਦੀਆਂ ਟਿੱਪਣੀਆਂ ਕਰਦੇ ਨੇ, ਕਹਿੰਦੇ ਕਿ ਮੈਂ ਦੇਖ ਲੂੰਗਾ ਉਸ ਤੋਂ ਬਾਅਦ, ਤਾਂ ਇਹ ਜਿਹੜਾ ਮਸਲਾ ਹੈਗਾ ਮੈਨੂੰ ਲੱਗਦਾ ਕਿ ਬੜਾ ਸੰਜੀਦਾ ਹੈਗਾ। ਇਹ ਹੰਕਾਰ ਹੈਗਾ ਜਾਂ ਅਸੀਂ ਜਿਹੜੀ ਪਹਿਲਾਂ ਵੀ ਜ਼ਿਕਰ ਕਰਦੇ ਰਹੇ ਹਾਂ ਬੂਟਾ ਜੀ ਕਿ ਸਿੱਧੇ ਤੌਰ ਤੇ ਇੱਕ ਤਾਨਾਸ਼ਾਹੀ ਰਵੱਈਆ ਜਿਹੜਾ ਹੈਗਾ ਮੌਜੂਦਾ ਧਿਰ ਦੇ ਅੰਦਰ ਹੈਗਾ ਕਿਤੇ ਨਾ ਕਿਤੇ। ਅੱਜ ਕੱਲ੍ਹ ਅਸੀਂ ਚਾਹੇ Punjab ਦੀ ਗੱਲ ਕਰ ਲਈਏ, ਚਾਹੇ ਕੇਂਦਰ ਸਰਕਾਰ ਦੀ ਗੱਲ ਕਰ ਲਈਏ, ਉਹਨਾਂ ਚੀਜ਼ਾਂ ਦੇ ਵਿੱਚੋਂ ਸਿਆਸਤਦਾਨਾਂ ਦੇ ਜ਼ੁਬਾਨੋਂ ਇਹ ਚੀਜ਼ਾਂ ਨਿਕਲ ਰਹੀਆਂ ਨੇ। ਮੰਨ ਰਹੇ ਹੋ ਕਿ ਕਿਤੇ ਨਾ ਕਿਤੇ ਉਹ ਜਿਹੜੀ ਡਿਕਟੇਟਰ ਡਿਕਟੋਰੀਅਲਸ਼ਿਪ ਜਿਹੜੀ ਅੰਦਰ ਘਰ ਕਰ ਗਈ ਹੈ ਸਿਆਸਤਦਾਨਾਂ ਦੇ ਵਿੱਚੋਂ, ਤਾਂ ਉਹਨਾਂ ਦੇ ਵਿੱਚੋਂ ਇਹ ਇੱਦਾਂ ਦੀਆਂ ਸਟੇਟਮੈਂਟਾਂ ਬਾਹਰ ਆ ਰਹੀਆਂ ਨੇ ਕਿ ਇੱਦਾਂ ਦੀਆਂ ਸਟੇਟਮੈਂਟਾਂ ਦੇ ਰਹੇ ਕਿ ਜਦੋਂ ਸਰਕਾਰ ਬਣ ਗਈ ਫਿਰ ਦੱਸਾਂਗੇ ਤੁਹਾਨੂੰ।
ਭੋਗਲ ਸਾਹਿਬ, ਮੈਂ ਤੁਹਾਡੇ ਰਾਹੀਂ ਹੰਸਰਾਜ ਹੰਸ ਜੀ ਤੋਂ ਪੁੱਛਣਾ ਚਾਹੁੰਦਾ ਵੀ ਕੀ ਤੁਸੀਂ ਹਿੰਦੁਸਤਾਨ ਵਿੱਚ ਉੱਨੀ ਸੌ ਚੁਹੱਤਰ ਪਝੱਤਰ ਦੁਹਰਾਉਣਾ ਚਾਹੁੰਦੇ ਹੋ? ਮੈਂ ਹੰਸਰਾਜ ਹੰਸ ਜੀ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਕੀ Punjab ਦੇ ਵਿੱਚ ਉੱਨੀ ਸੌ ਚੁਰਾਸੀ ਦੁਹਰਾਉਣਾ ਚਾਹੁੰਦੇ ਹੋ? ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਉੱਨੀ ਸੌ ਬਾਨਵੇਂ ਵਾਲਾ ਦੌਰ ਦੁਹਰਾਉਣਾ ਚਾਹੁੰਦੇ ਹੋ? ਤੁਹਾਡੀ ਮਨਸ਼ਾ ਕੀ ਆ, ਤੁਹਾਡੀ ਇੱਛਾ ਕੀ ਆ? ਤੁਸੀਂ ਉਸ ਕੌਮ ਨੂੰ, ਉਸ ਚੀਜ਼ ਨੂੰ ਇਹ ਇਹ ਗੱਲ ਮਿਹਣਾ ਮਾਰ ਰਹੇ ਹੋ, ਕਮੈਂਟ ਕਰ ਰਹੇ ਹੋ, ਜਿਹੜੀ ਬਾਬੇ ਨਾਨਕ ਦੀ ਉਪਾਸ਼ਕ ਆ, ਜਿਹੜੀ ਬਾਬੇ ਨਾਨਕ ਦੇ ਕਿਰਤ ਕਰੋ ਦੇ ਸਿਧਾਂਤ ਤੇ ਕੰਮ ਕਰਦੀ ਆ, ਉਹ ਕੌਮ ਜਿਹੜੀ ਸਮੁੱਚੇ ਹਿੰਦੁਸਤਾਨ ਦਾ ਢਿੱਡ ਭਰਦੀ ਆ, ਤੇ ਤੁਸੀਂ ਉਹਨੂੰ ਇਹੋ ਜਿਹੀਆਂ ਗੱਲਾਂ ਕਹਿੰਦੇ ਹੋ। ਇੱਕ ਸਮੇਂ ਇੱਕ ਪਾਸੇ ਤਾਂ ਤੁਸੀਂ ਇਹ ਕਹਿੰਦੇ ਹੋ ਵੀ ਮੇਰਾ ਬਜ਼ੁਰਗ ਵੀ ਖੇਤਾਂ ਦੇ ਵਿੱਚ ਕੰਮ ਕਰਦਾ ਸੀਗਾ, ਅਸੀਂ ਵੀ ਜਾਣਦੇ ਹਾਂ ਸਾਰਾ ਕੁਝ, ਤੇ ਇੱਕ ਤੁਸੀਂ ਸੈਕਿੰਡ ਟਾਈਮ ਕੰਟੈਸਟ ਕਰ ਰਹੇ ਹੋ ਲੋਕ ਸਭਾ ਦੀ ਇਲੈਕਸ਼ਨ। ਮੈਨੂੰ ਲੱਗਦਾ ਕੋਈ ਵੀ ਕਮੈਂਟ ਜਿਹੜਾ ਪਬਲਿਕ ਪਬਲਿਕ ਹੋਵੇ, ਤੁਸੀਂ ਆਪਦੇ ਓਪੋਨੈਂਟ ਨੂੰ ਰੱਜ ਕੇ ਨਿੰਦੋ, ਕਿਉਂਕਿ ਡੈਮੋਕ੍ਰੇਸੀ ਇਹੋ ਜਿਹੀ ਡਿਵੈਲਪ ਹੋ ਚੁੱਕੀ ਆ। ਰਿਗਾਰਡਿੰਗ ਪਬਲਿਕ ਹੋਵੇ ਤਾਂ ਮੈਨੂੰ ਲੱਗਦਾ ਹੰਸਰਾਜ ਹੰਸ ਵਰਗੇ ਨੇਤਾ ਨੂੰ ਹੁਣ ਬੜਾ ਸੋਚ ਸਮਝ ਕੇ ਬੋਲਣਾ ਚਾਹੀਦਾ। ਕਿਸੇ ਨੂੰ ਵੀ ਡੈਮੋਕ੍ਰੇਸੀ ਦੇ ਵਿੱਚ ਚੈਲੰਜ ਨਹੀਂ ਕਰਨਾ ਚਾਹੀਦਾ। ਮੋਰ ਔਰ ਲੈਸ ਜੇ ਤੁਸੀਂ ਸਰਕਾਰ ਬਣਨ ਜਾਂ ਨਾ ਬਣਨ ਦੀ ਗੱਲ ਕਰਦੇ ਹੋ ਤਾਂ ਦੋ ਸਾਲ ਪਹਿਲਾਂ ਜਿਹੜਾ ਅੰਦੋਲਨ ਹੋ ਕੇ ਹਟਿਆ ਵਾ, ਉਹਦੇ ਨਾਲ ਚੰਗੀ ਤਰ੍ਹਾਂ ਨਾਲ ਇਹਨਾਂ ਨੇ ਮੈਨੂੰ ਲੱਗਦਾ ਸਿੱਖ ਲਿਆ ਵਾ, ਸਬਕ ਲੈ ਲਿਆ ਵੀ ਪੰਜਾਬੀ ਜਿੱਥੇ ਖੜ ਜਾਂਦੇ ਨੇ ਜਾਂ ਜਿੱਥੇ ਬਹਿ ਜਾਂਦੇ ਨੇ ਉਹ ਕਿਸੇ ਗੱਲ ਨਾਲ ਹੀ ਹਿੱਲਦੇ ਨੇ। ਤੁਹਾਡੀਆਂ ਗਿੱਦੜ ਬੰਬ ਨਾਲ ਐਟਲੀਸਟ ਪੰਜਾਬੀ ਕਿਤੇ ਵੀ ਡਰੂਗਾ ਨਹੀਂ, ਨਾ ਹੀ ਝੁਕੂਗਾ। ਜਿੱਥੇ ਪਹਿਲਾਂ ਇੰਨਾ ਕੁਝ ਹੋਇਆ ਵਾ, ਉਹ ਹਮੇਸ਼ਾ ਤਿਆਰ ਰਹੂਗਾ, ਆਪਦੇ ਹੱਕਾਂ ਲਈ ਲੜੂਗਾ, ਹਿਊਮਨ ਰਾਈਟਸ ਨੂੰ ਹਮੇਸ਼ਾ ਬਰਕਰਾਰ ਰਹੂਗਾ, ਮਨੁੱਖੀ ਅਧਿਕਾਰਾਂ ਤੇ ਪਹਿਰਾ ਦਊਗਾ।
ਵੈਸੇ ਬੂਟਾ ਜੀ ਅਖੀਰ ਤੇ, ਕਿਉਂਕਿ ਹੁਣ ਭਗਵੰਤ ਮਾਨ ਅੰਮ੍ਰਿਤਸਰ ਦੀ ਸਟੇਜ ਤੋਂ ਇਹ ਬਿਆਨ ਕਰਦੇ ਨਜ਼ਰ ਆਏ, ਤੁਸੀਂ ਥੋੜ੍ਹਾ ਜਿਹਾ ਜ਼ਿਕਰ ਕੀਤਾ, ਸਰਕਾਰ ਬਣੂ ਨਾ ਬਣੂ ਇਹ ਭਵਿੱਖ ਦੇ ਗਰਭ ਦੇ ਵਿੱਚ ਹੈਗਾ। ਅਸੀਂ ਤਾਂ ਕਿਆਸ ਲਗਾ ਰਹੇ, ਪਰ ਅੱਜ ਕੱਲ੍ਹ ਕਿਆਸ ਲਗਾਉਣੇ ਵੀ ਬੜੇ ਔਖੇ ਹੋ ਗਏ, ਕਿਉਂਕਿ ਜਦੋਂ ਦੀਆਂ ਮਸ਼ੀਨਾਂ ਦੇ ਉੱਪਰ ਸਵਾਲ ਉੱਠਣੇ ਸ਼ੁਰੂ ਹੋਏ ਨੇ ਜਾਂ ਜਦੋਂ ਦੀ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਕਿਸ ਤਰੀਕੇ ਨਾਲ ਮੋਨੋਪੋਲਾਈਜ਼ ਕੀਤਾ ਜਾਂਦਾ ਹੈਗਾ ਜਾਂ ਲੋਕਾਂ ਨੂੰ ਆਪਣੇ ਤਰੀਕੇ ਨਾਲ ਭਰਮਾਇਆ ਜਾਣਾ ਸੰਭਵ ਹੈਗਾ, ਤਾਂ ਅੰਦਾਜ਼ੇ ਲਗਾਉਣੇ ਵੀ ਔਖੇ ਹੋ ਗਏ। ਪਰ ਭਗਵੰਤ ਮਾਨ ਕਹਿੰਦੇ ਕਿ ਇਹ ਪਹਿਲੇ ਤਿੰਨ ਚਾਰ ਜਿਹੜੇ ਗੇੜ ਨਿਕਲੇ ਨੇ, ਉਹਨਾਂ ਦੇ ਵਿੱਚੋਂ ਸਪਸ਼ਟ ਹੋ ਗਿਆ ਕਿ ਭਾਜਪਾ ਦੀ ਸਰਕਾਰ ਨਹੀਂ ਬਣ ਰਹੀ, ਸਰਕਾਰ ਜਿਹੜੀ ਹੈ ਇੰਡੀਆ ਅਲਾਈਅੰਸ ਦੀ ਬਣੇਗੀ ਤੇ ਉਹਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਜਿਹੜੀ ਆਮ ਆਦਮੀ ਪਾਰਟੀ ਦੀ ਹੋਵੇਗੀ। ਅਖੀਰ ਤੇ ਤੁਹਾਡੀ ਇਹ ਟਿੱਪਣੀ ਲੈਣੀ ਹੈ ਕਿ ਜਿਸ ਤਰੀਕੇ ਨਾਲ ਇਹ ਟਿੱਪਣੀਆਂ ਜਾਂ ਦੂਸ਼ਣਬਾਜ਼ੀਆਂ ਦਾ ਦੌਰ ਚੱਲ ਰਿਹਾ ਹੈਗਾ, ਤਾਂ ਦੂਜੇ ਪਾਸੇ ਸਰਕਾਰ ਕਿੱਧਰ ਨੂੰ ਲੱਗਦਾ ਕਿ ਲੋਕ ਝੁਕਾਅ ਰੱਖਣਗੇ? ਤੁਸੀਂ ਹੁਣ ਤੱਕ ਐਨਾਲਿਸਿਸ ਕੀਤਾ ਹੋਣਾ ਥੋੜਾ ਬਹੁਤ।
ਪੋਗਲ ਸਾਹਿਬ, ਜਦੋਂ ਤੁਹਾਡੀ ਕਾਲ ਆਈ ਆ, ਮੈਂ ਕਿਹਾ ਸੀਗਾ ਮੈਂ ਕੋਈ ਪੋਲੀਟੀਕਲ ਸਟੇਟਮੈਂਟ ਨਹੀਂ ਦਊਂਗਾ, ਪਰ ਅੱਜ ਚਲੋ ਤੁਸੀਂ ਇਹ ਸਵਾਲ ਮੇਰੇ ਤੋਂ ਪੁੱਛ ਰਹੇ ਹੋ ਤਾਂ ਸੱਚ ਇਹ ਆ ਵੀ ਜਿਹੋ ਜਿਹੀ ਫਿਜ਼ਾ ਪੋਲੀਟੀਕਲੀ ਫਿਜ਼ਾ ਬਣ ਗਈ ਆ, ਕੋਈ ਵੀ ਜਿੱਤ ਜੇ, ਕੋਈ ਵੀ ਹਾਰ ਜਵੇ, ਆਮ ਜਨਤਾ ਨੂੰ ਉਸ ਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ, ਨਾ ਹੀ ਆਮ ਜਨਤਾ ਦਾ ਉਸ ਦੇ ਨਾਲ ਕੋਈ ਸੁਧਾਰ ਹੋਣ ਵਾਲਾ।
ਜੀ
ਸਿਰਫ ਤੇ ਸਿਰਫ ਇਹ ਉਹਨਾਂ ਦੀ ਖੇਡ ਆ, ਉਹ ਆਪਦੀ ਖੇਡ ਖੇਡੀ ਜਾ ਰਹੇ ਆ। ਆਮ ਜਨਤਾ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ। ਨਾਲ ਦੀ ਨਾਲ ਹੀ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹੁੰਦਾ ਵਾਂ ਵੀ ਇੱਕ ਇਲੈਕਸ਼ਨ ਕਮਿਸ਼ਨ ਨੇ ਚੰਗਾ ਕੀਤਾ ਵੀ ਨੋਟਾ ਦਾ ਬਟਨ ਵੀ ਇੱਥੇ ਆਪਣੇ ਦੇਸ਼ ਵਿੱਚ ਦਿੱਤਾ ਗਿਆ। ਤੁਸੀਂ ਵੋਟ ਪਾਓ, ਤੁਸੀਂ ਉਸ ਤੇ ਦਿਓ ਆਪਦਾ, ਤੁਸੀਂ ਡੀਸੈਂਟ ਉੱਥੇ ਇੱਕ ਰਿਫਲੈਕਸ਼ਨ ਰਿਫਲੈਕਟ ਕਰੋ, ਕਿਉਂਕਿ ਕਲਾਸ ਕੋਈ ਵੀ ਬਣਦੀ ਆ, ਉਹ ਕਿਸਾਨਾਂ ਦੇ ਜਾਂ ਆਮ ਪਬਲਿਕ ਦੇ ਹਿੱਤ 'ਚ ਨਹੀਂ ਬਣੂਗੀ। ਜੇ ਉਹ ਫ੍ਰੀ ਵੀ ਦੀ ਵੀ ਦਿੰਦੀ ਆ, ਤੁਸੀਂ ਚੰਗੇ ਲਿਟਰੇਟ ਬੰਦੇ ਹੋ ਵੀ, ਉਹ ਵੀ ਕਿਸਾਨਾਂ ਜਾਂ ਆਮ ਪਬਲਿਕ ਦੇ ਹਿੱਤ ਵਿੱਚ ਨਹੀਂ ਹੋਊਗੀ। ਐਟ the and ਨਿਗਾਰ ਆ ਰਿਹਾ ਵਾ। ਤੁਸੀਂ ਹਾਂ ਆਂਕੜਿਆਂ ਦੀ ਖੇਡ ਵਿੱਚ ਕਿਸੇ ਨੂੰ ਉਲਝਾ ਸਕਦੇ ਆ, ਪਰ ਅੱਜ ਦੇਖਣ ਵਾਲੀ ਗੱਲ ਇਹ ਆ ਵੀ Punjab ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਬੰਦਾ ਪੜ੍ਹਿਆ ਜਾਂ ਅਨਪੜ੍ਹ ਹੈਗਾ ਵਾ, ਉਹਦੇ ਚਿਹਰੇ ਤੇ ਖੁਸ਼ੀ ਹੈਗੀ ਆ। ਉਹਦਾ ਦੇਖਣ ਵਾਲਾ ਗੱਲ ਇਹ ਆ, ਉਹ ਮੈਂਟਲੀ ਫ੍ਰੀ ਹੈਗਾ ਵਾ, ਕੀ ਉਹਨੂੰ ਸਰਕਾਰੀ ਦਰਬਾਰੇ ਇੱਜ਼ਤ ਮਿਲ ਰਹੀ ਆ। ਮੈਂ ਇੱਕ ਗੱਲ ਇੱਥੇ ਇਹ ਜ਼ਰੂਰ ਕਹਿਣਾ ਚਾਹਾਂਗਾ ਬਈ ਕੀ ਤੁਸੀਂ, ਮੈਂ ਕਿਉਂਕਿ ਰੀਸੈਂਟਲੀ ਇਹ ਪ੍ਰਾਈਮ ਮਿਨਿਸਟਰ ਦੀ ਸਟੇਟਮੈਂਟ ਸੁਣਦੇ ਹੋ ਤੁਸੀਂ, ਜਿਹੜੇ ਦਸ ਸਾਲ ਜਿਨ੍ਹਾਂ ਨੇ ਰਾਜ ਕੀਤਾ ਵਾ, ਉਹ ਤੁਹਾਨੂੰ ਇਮੋਸ਼ਨਲ ਕਰਦੇ ਨੇ, ਉਹ ਇਮੋਸ਼ਨਲ ਸਟੇਟਾਂ ਕਰਦੇ ਸਟੇਟਮੈਂਟਾਂ ਦਿੰਦੇ ਨੇ, ਉਹ ਮੁੱਦੇ ਤੇ ਨਹੀਂ ਬੋਲਦੇ, ਉਹ ਇਸ਼ੂ ਤੇ ਨਹੀਂ ਬੋਲਦੇ।
ਹੂੰ ਜੀ
ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ, ਮੈਂ ਵਕਾਲਤ ਦੇ ਪੇਸ਼ੇ ਦੇ ਵਿੱਚ ਹੈਗਾ ਵਾਂ, ਮੈਂ ਬੀਇੰਗ ਏ ਉਹਨਾਂ ਦਾ ਉਹਨਾਂ ਨੂੰ ਸਰਵਿਸ ਪ੍ਰੋਵਾਈਡ ਕਰਦਾ ਆਪਦੇ ਕਲਾਇੰਟਸ ਨੂੰ ਪੈਸਾ ਲੈ ਕੇ। ਜੇ ਮੈਂ ਭੋਲੀਆਂ ਭਾਲੀਆਂ ਜਾਂ ਇਮੋਸ਼ਨਲ ਗੱਲਾਂ ਕਰੂੰਗਾ, ਕੀ ਮੇਰੇ ਕਲਾਇੰਟ ਉਸ ਦੇ ਨਾਲ ਸੈਟੀਸਫਾਈ ਹੋ ਜਾਣਗੇ? ਐਜ਼ it is ਹੀ ਜਿਹੜੀ ਇਹ ਪੋਲੀਟੀਕਲ ਕਲਾਸ ਪੋਲੀਟੀਕਲ ਕਲਾਸ ਹੈਗੀ ਹੈ, ਕਾਈਂਡ ਆਫ ਸਾਡੀ ਪਬਲਿਕ ਸਰਵੈਂਟ ਹੈਗੀ ਆ। ਮੈਂ ਪੰਜਾਬੀ ਦੇ ਵਿੱਚ ਕਹਾਂ, ਉਹ ਜਨਤਾ ਦੀ ਨੌਕਰ ਕਲਾਸ ਹੈਗੀ ਆ। ਸਾਡੇ ਪੈਸਿਆਂ ਚੋਂ ਉਹਨਾਂ ਦੇ ਚੁੱਲ੍ਹੇ ਤਪਦੇ ਨੇ, ਸਾਡੇ ਪੈਸਿਆਂ ਚੋਂ ਉਹਨਾਂ ਦੇ ਜਵਾਕਾਂ ਦੀਆਂ ਫੀਸਾਂ ਜਾਂਦੀਆਂ ਨੇ। ਅੱਜ ਮੁੱਦਾ ਇਹ ਨਹੀਂ ਵੀ ਜਿਹਨੂੰ ਅਸੀਂ ਹਾਇਰ ਕਰ ਰਹੇ ਹਾਂ, ਦਿਹਾੜੀ ਤੇ ਲਿਆ ਰਹੇ ਹਾਂ, ਕੰਮ ਕਰ ਰਹੇ ਹਾਂ, ਜਾਂ ਅਸੀਂ ਦਿਹਾੜੀ ਤੇ ਜਾ ਰਹੇ ਹਾਂ, ਕੰਮ ਕਰ ਰਹੇ ਹਾਂ, ਵੀ ਇਮੋਸ਼ਨਲ ਗੱਲਾਂ ਕਰਕੇ ਟਾਈਮ ਟਪਾ ਲਈਏ। ਅੱਜ ਮੁੱਦਾ ਇਹ ਆ ਵੀ ਜੇ ਅਸੀਂ ਤੁਹਾਨੂੰ ਸੈਲਰੀ ਦੇ ਰੂਪ ਵਿੱਚ, ਪੈਨਸ਼ਨਾਂ ਦੇ ਰੂਪ ਵਿੱਚ, ਲਗਜ਼ਰੀ ਫੈਸਿਲਿਟੀ ਦੇ ਰੂਪ ਵਿੱਚ ਆਪ ਦਾ ਯੋਗਦਾਨ ਦਿੰਨੇ ਆ, ਤਾਂ ਤੁਸੀਂ ਸਾਨੂੰ ਵਾਪਸ ਕੀ ਦਿੰਦੇ ਹੋ? ਅੱਜ ਮੁੱਦਾ ਇਹ ਹੈਗਾ ਵਾ। ਤੇ ਮੈਨੂੰ ਲੱਗਦਾ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਵੋਗੇ, ਚਾਹੇ ਉਹ ਪਿਛਲੀ ਕਾਂਗਰਸ ਸਰਕਾਰ ਹੋਵੇ, ਚਾਹੇ ਬੀਜੇਪੀ ਸਰਕਾਰ ਹੋਵੇ, ਲੋਕਾਂ ਨੇ ਜਿਹੜੇ ਉਹਨਾਂ ਨੂੰ ਪੈਸੇ ਦਿੱਤੇ ਆ, ਮੈਂ ਸ਼ਬਦ ਨੌਕਰ ਵਰਤ ਵਰਤਣ ਵਿੱਚ ਗੁਰੇਜ਼ ਨਹੀਂ ਕਰੂੰਗਾ, ਉਹ ਨੌਕਰਾਂ ਨੇ ਵਫਾਦਾਰੀ ਮਾਲਕਾਂ ਨਾਲ ਨਹੀਂ ਜੇ ਕੀਤੀ।
ਜੀ ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ।
ਸੋ ਗੱਲਬਾਤ ਕਰਕੇ ਬੂਟਾ ਸਿੰਘ ਬੈਰਾਗੀ ਹੋਰਾਂ ਦੇ ਨਜ਼ਰੀਏ ਤੋਂ ਇਹ ਦੇਖਣ ਦੀ ਕੋਸ਼ਿਸ਼ ਕੀਤੀ ਹੈ, ਸਮਝਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੋਂ ਸਵਾਲ ਜਵਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਜਿਹੜੇ ਸਿਆਸੀ ਤੌਰ ਤੇ ਬਿਆਨਬਾਜ਼ੀਆਂ ਚੱਲ ਰਹੀਆਂ ਨੇ ਜਾਂ ਕਿਸਾਨ ਵਰਸਸ ਭਾਜਪਾ ਜਿਹੜਾ ਇਸ ਵੱਲ ਮਾਹੌਲ ਜਿਹੜਾ Punjab ਦੀ ਫਿਜ਼ਾਵਾਂ ਦੇ ਵਿੱਚ ਸਿਆਸੀ ਤੌਰ ਤੇ ਉੱਭਰ ਕੇ ਨਜ਼ਰ ਆ ਰਿਹਾ ਹੈਗਾ, ਇਹਦਾ ਨਤੀਜਾ ਕੀ ਹੋਊਗਾ, ਇਹਦਾ ਹੱਲ ਕੀ ਹੋਊਗਾ ਇਹਦੇ? ਕਿਉਂਕਿ ਜਦੋਂ ਦੋ ਧਿਰਾਂ ਆਪਸ ਦੇ ਵਿੱਚ ਹੋਣ ਜਾਂ ਤਾਂ ਉਹ ਨਜਿੱਠ ਰਹੀਆਂ ਹੋਣ ਤਾਂ ਉਹਦਾ ਕੋਈ ਸਾਰਥਕ ਹੱਲ ਨਿਕਲੇ ਤਾਂ ਅਸੀਂ ਸਮਝਦੇ ਹਾਂ ਕਿ ਇਸ ਦੇ ਨਾਲ ਕੋਈ ਚੰਗੀ ਚੀਜ਼ ਨਿਕਲ ਕੇ ਸਾਹਮਣੇ ਆਊਗੀ, ਪਰ ਜਿਸ ਤਰੀਕੇ ਨਾਲ ਬਿਆਨਬਾਜ਼ੀਆਂ, ਇੱਕ ਦੂਜੇ ਨੂੰ ਨੀਵਾਂ ਦਿਖਾਉਣਾ, ਇੱਕ ਦੂਜੇ ਨੂੰ ਬਦਨਾਮ ਕਰਨਾ ਜਾਂ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਰਨਾ, ਤਾਂ ਕੀ ਇਹ ਮਸਲਿਆਂ ਦੇ ਹੱਲ ਹੋ ਸਕਦੇ ਨੇ ਜਾਂ ਸਿਰਫ ਤੇ ਸਿਰਫ ਲੋਕਾਂ ਨੂੰ ਭਰਮਾਇਆ ਜਾ ਰਿਹਾ ਹੈਗਾ? ਇਹ ਬਹੁਤ ਚਿੰਤਾ ਦੀ ਗੱਲ ਹੈ ਕਿ ਲੋਕ ਸਭਾ ਚੋਣਾਂ ਚੱਲ ਰਹੀਆਂ ਹੋਣ ਤੇ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਵੱਡੀ ਗੱਲ ਨਾ ਕਰਦਾ ਨਜ਼ਰ ਆ ਰਿਹਾ ਹੋਵੇ, ਕੋਈ ਐਜੂਕੇਸ਼ਨ ਪਾਲਿਸੀ ਦਾ ਜ਼ਿਕਰ ਕਰਦਾ ਨਾ ਆ ਰਿਹਾ ਹੋਵੇ, ਕੋਈ ਕਿਸਾਨਾਂ ਦੇ ਬਾਬਤ ਜਿਹੜੇ ਕਾਨੂੰਨ ਬਣਨੇ ਚਾਹੀਦੇ ਨੇ ਉਹਨਾਂ ਦਾ ਜ਼ਿਕਰ ਨਾ ਕਰਦਾ ਆ ਰਿਹਾ ਹੋਵੇ, ਕੋਈ ਐਮਐਸਪੀ ਦਾ ਉਸ ਤਰੀਕੇ ਨਾਲ ਜ਼ਿਕਰ ਕਰਦਾ ਨਾ ਆ ਰਿਹਾ ਹੋਵੇ, ਕੋਈ ਐਨਸੀਸੀ ਜਾਂ ਐਨਆਰਸੀ ਜਿਹੜੇ ਸੀਏਏ ਵਰਗੇ ਕਾਨੂੰਨ ਬਣਾਏ ਜਾ ਰਹੇ ਨੇ ਜਾਂ ਹੋਰ ਕਾਨੂੰਨਾਂ ਦੇ ਵਿੱਚ ਤਰਮੀਮਾਂ ਕੀਤੀਆਂ ਜਾ ਰਹੀਆਂ, ਕਿਉਂਕਿ ਨੈਸ਼ਨਲ ਲੈਵਲ ਦੀਆਂ ਗੱਲਾਂ ਨੇ, ਤਾਂ ਉਸ ਤਰੀਕੇ ਦੀਆਂ ਗੱਲਾਂ ਕੋਈ ਕਰਦਾ ਕਿਉਂ ਨਹੀਂ ਨਜ਼ਰ ਆ ਰਿਹਾ? ਕੋਈ ਵਾਟਰ ਪਾਲਿਸੀ ਦਾ ਜ਼ਿਕਰ ਉਸ ਤਰੀਕੇ ਨਾਲ ਨਹੀਂ ਹੋ ਰਿਹਾ, ਲੀਕਰ ਪਾਲਿਸੀ ਦਾ ਜ਼ਿਕਰ ਨਹੀਂ ਹੋ ਰਿਹਾ ਕਿ ਪੂਰੇ ਮੁਲਕ ਦੇ ਵਿੱਚ ਇੱਕੋ ਤਰੀਕੇ ਦੀਆਂ ਚੀਜ਼ਾਂ ਕਿਉਂ ਨਹੀਂ ਹੋ ਰਹੀਆਂ। ਤਾਂ ਬਹੁਤ ਸਾਰੀਆਂ ਚੀਜ਼ਾਂ ਨੇ, ਸਿਰਫ ਤੇ ਸਿਰਫ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਜਿਹੜੀ ਹੋ ਰਹੀ ਹੈ ਉਹ ਬੜੀ ਚਿੰਤਾ ਦੀ ਗੱਲ ਹੈ। ਮੈਨੂੰ ਲੱਗਦਾ ਕਿ ਅੱਜ ਬੜੇ ਬੇਬਾਕ ਢੰਗ ਨਾਲ ਬੂਟਾ ਜੀ ਨੇ ਸਮਝਾਇਆ ਹੈਗਾ ਕਿ ਕਿਸ ਤਰੀਕੇ ਦੇ ਹਾਲਾਤ ਨੇ, ਇਹਨਾਂ ਨੂੰ ਸਮਝਣਾ ਕਿਸ ਤਰੀਕੇ ਨਾਲ ਚਾਹੀਦਾ ਹੈਗਾ। ਤੇ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀ ਟਿੱਪਣੀ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਫਿਰ ਇੱਥੋਂ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।